ਕਿ ਬਾਕੀ ਸਭ ਕਾਸੇ ਦਾ ਸਵਾਗਤ ਆ ਜੋ ਜਥੇਦਾਰ ਸਾਹਿਬਾਨਾਂ ਨੇ ਕੀਤਾ, ਸ਼ਲਾਘਾ ਕਰਦੇ ਆ, ਪਰ ਸੁਖਬੀਰ ਸਿੰਘ ਬਾਦਲ ਦੇ ਮਸਲੇ ਤੇ ਵਰਤੀ ਨਰਮਾਈ ਜਿਹੜੀ ਆ ਉਹ ਦਿਮਾਗ 'ਚ ਖਟਕ ਰਹੀ ਆ।
ਜੀ। ਜੀ।
ਸੁਖਬੀਰ ਸਿੰਘ ਬਾਦਲ ਵੀ ਉਹਨੂੰ ਕਦੇ ਇਗਨੋਰ ਨਹੀਂ ਸੀ ਕਰਦਾ, ਸਾਰੀ ਸਰਕਾਰ ਉਹੀ ਚਲਾਉਂਦਾ ਸੀਗਾ ਔਰ ਉਹਦੇ ਰਾਜ ਭਾਗ 'ਚ ਸਾਰਾ ਕੁਝ ਹੋਇਆ, ਉਹਨੂੰ ਕੋਈ ਸਜ਼ਾ ਹੀ ਨਹੀਂ ਲਾਈ ਗਈ ਪੋਲੀਟੀਕਲ।
ਜੀ।
ਜਥੇਦਾਰ ਸਾਹਿਬਾਨਾਂ ਨੇ ਕਿਹਾ ਕਿ ਵਿਰਸਾ ਸਿੰਘ ਵਲਟੋਹਾ ਨੇ ਆਹ ਕੀਤਾ ਤੇ ਉਹਨੂੰ ਦਸ ਸਾਲ ਲਈ ਅਕਾਲੀ ਦਲ ਚੋਂ ਕੱਢਣ ਦਾ ਹੁਕਮ ਜਾਰੀ ਕਰਵਾ ਦਿੱਤਾ।
ਜੀ।
ਕੀ ਅਸੀਂ ਵਿਅਕਤੀਗਤ ਵੱਡੇ ਹੋ ਗਏ ਆ ਗੁਰੂ ਗ੍ਰੰਥ ਪੰਥ ਤੋਂ? ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਇਨਸਾਫ ਮੰਗਦੇ ਸਿੱਖ ਗੋਲੀਆਂ ਮਾਰ ਕੇ ਸ਼ਹੀਦ ਕਰਦੇ, ਗੁਰੂ ਸਾਹਿਬ ਦੇ ਸਰੂਪ ਅਜੇ ਤੱਕ ਨਹੀਂ ਲੱਭੇ, ਜਥੇਦਾਰ ਕੌਂਕੇ ਦਾ ਇਨਸਾਫ ਨਹੀਂ ਕੀਤਾ, ਸਿੱਖ ਨੌਜਵਾਨਾਂ ਦਾ ਕਤਲ ਕਰਨ ਵਾਲਾ ਡੀਜੀਪੀ ਸੁਮੇਧ ਸੈਣੀ ਲਾਤਾ।
ਹੂੰ।
ਉਹ ਬਹੁਤ ਗੁਨਾਹ ਛੋਟੇ ਲੱਗੇ।
ਸੋਹਣ ਸਿੰਘ ਠੰਡਲ ਦੀ ਗੱਲ ਹੋਵੇ, ਅਕਾਲੀ ਦਲ ਦੇ ਵਿੱਚ ਰਹੇ, ਹੁਣ ਉਹ ਬੀਜੇਪੀ ਦੇ ਵਿੱਚ, ਚਾਹੇ ਪਰਮਿੰਦਰ ਸਿੰਘ ਢੀਂਡਸਾ ਦੀ ਗੱਲ ਹੋਵੇ, ਉਹਨਾਂ ਨੇ ਇੱਕ ਅਕਾਲ ਤਖਤ ਸਾਹਿਬ ਇੱਕ ਗੱਲ ਕਹੀ ਹੈ ਕਿ ਸਾਨੂੰ ਉਹ ਚੀਜ਼ਾਂ ਦਾ ਨਹੀਂ ਪਤਾ ਸੀ।
ਸੁਖਬੀਰ ਸਿੰਘ ਬਾਦਲ ਦੇ ਗਲ ਪਾ ਕੇ ਭੱਜਣਾ ਚਾਹੁੰਦੇ ਸੀਗੇ ਸੁਖਬੀਰ ਸਿੰਘ ਬਾਦਲ ਦੇ।
ਹੂੰ।
ਠੀਕ ਹੈ, ਸੁਖਬੀਰ ਸਿੰਘ ਬਾਦਲ ਦਾ ਗੁਨਾਹ ਆ ਵੱਡਾ, ਉਹ ਪ੍ਰਧਾਨ ਸੀਗਾ, ਉਹ ਸਾਰਾ ਮਤਲਬ ਡਿਪਟੀ ਸੀਐਮ ਸੀ, ਪਰ ਗੁਨਾਹ ਤਾਂ ਨਾਲ ਬਰਾਬਰ ਰਿਹਾ ਨਾ। ਚਾਹੇ ਉਹ ਮਨਪ੍ਰੀਤ ਬਾਦਲ ਸੀ, ਚਾਹੇ ਕੋਈ ਹੋਰ ਸੀਗਾ, ਉਹ ਗੁਨਾਹ ਤਾਂ ਉਹਨਾਂ ਨੇ ਵੀ ਕੀਤੇ ਆ ਨਾ, ਬਰਾਬਰ ਦੇ ਨਾਲ ਗੁਨਾਹ 'ਚ ਭਾਗੀਦਾਰ ਸੀਗੇ। ਤੇ ਉਹਨਾਂ ਨੂੰ ਜਿੱਦਾਂ ਜੱਜ ਸਜ਼ਾ ਦਿੰਦਾ ਵਾ ਤੇ ਸਾਰਿਆਂ ਨੂੰ ਜਿੰਨਾ ਜਿੰਨਾ ਕਿਸੇ ਦਾ ਗੁਨਾਹ ਹੁੰਦਾ ਉਨੀ ਸਜ਼ਾ ਹੁੰਦੀ ਆ, ਤੇ ਇਹਨਾਂ ਦਾ ਜਿੰਨਾ ਜਿੰਨਾ ਗੁਨਾਹ ਆ ਉਨੀ ਉਨੀ ਸਜ਼ਾ।
ਜੀ।
ਪਰ ਕਿਸੇ ਪਾਰਟੀ 'ਚ ਰਹੋ, ਕਿਸੇ ਧੜੇ 'ਚ ਰਹੋ, ਪੰਥ ਤੇ ਕੌਮ ਨਾਲ ਕਦੇ ਧਰੋਹ ਨਾ, ਪੰਥ ਤੇ ਕੌਮ ਨਾਲ ਕਦੇ ਗਦਾਰੀ ਨਾ ਕਰੋ। ਅਸਤੀਫਾ ਤਾਂ ਉਹਨੇ ਆਪ ਦਿੱਤਾ ਸੀ, ਉਹਨੂੰ ਪ੍ਰਵਾਨ ਕਰਨ ਲਈ ਕਹਿ ਤਾ ਕੋਈ ਸਜ਼ਾ, ਔਰ ਛੇ ਮਹੀਨਿਆਂ ਲਈ ਉਹਦੇ ਲਈ ਕੋਈ ਅੱਗੇ ਬੰਦਸ਼ ਨਹੀਂ ਲਾਈ, ਛੇ ਮਹੀਨਿਆਂ ਬਾਅਦ ਉਹ ਫਿਰ ਬਣ ਜਾਊਗਾ, ਤਾਂ ਉਹ ਉਹਨਾਂ ਨੂੰ ਫਿਰ ਮੌਕਾ ਦੇ ਰਹੇ ਅਸੀਂ ਗੁਨਾਹ ਕਰਨ ਦਾ।
ਜੀ। ਹੂੰ।
ਇਹਨਾਂ ਨੂੰ ਮੈਂ ਸਮਝਦਾ ਬਾਕੀਆਂ ਨੂੰ ਸਭ ਨੂੰ ਜਿਨ੍ਹਾਂ ਨੇ ਗੁਨਾਹ ਕੀਤੇ ਕਿਸੇ ਨੂੰ ਮੌਕਾ ਨਹੀਂ ਦੇਣਾ ਚਾਹੀਦਾ। ਸੁਖਬੀਰ ਸਿੰਘ ਬਾਦਲ ਨੇ ਕਿਹੜੀ ਅਗਵਾਈ ਕੀਤੀ ਆ?
ਹੂੰ।
ਇਹਨਾਂ ਹਾਲਾਤਾਂ 'ਚ ਲੈ ਗਿਆ ਪੰਥ ਨੂੰ।
ਹੂੰ।
ਕੁਰਬਾਨੀ ਕੀ ਹੈ ਸੁਖਬੀਰ ਸਿੰਘ ਬਾਦਲ ਦੀ ਪੰਥ ਲਈ, ਕੌਮ ਲਈ? ਸੁਖਬੀਰ ਸਿੰਘ ਬਾਦਲ ਵਿਦੇਸ਼ੋਂ ਪੜ੍ਹ ਕੇ ਆਇਆ, ਉਸ ਅਕਾਲੀ ਦਲ ਦਾ ਪ੍ਰਧਾਨ ਬਣਿਆ ਵੀ ਉਹ parkash singh badal ਦਾ ਪੁੱਤ ਸੀ ਬਸ। ਵਿਅਕਤੀਗਤ ਕਿਸੇ ਨੇ ਬੀਚ ਤੇ ਜਾਣਾ, ਕਿਸੇ ਨੇ ਸ਼ਿਮਲਾ ਦੇਖਣਾ, ਦੇਖ ਲਓ, ਵਿਅਕਤੀਗਤ ਤੌਰ ਤੇ ਜਿੱਥੇ ਜਾ ਸਕਦੇ ਉੱਥੇ ਚਲੇ ਜਾਓ। ਤੁਸੀਂ ਸ਼੍ਰੋਮਣੀ ਅਕਾਲੀ ਦਲ ਜਿਹਦੇ ਚਿੰਤਨ ਹੁੰਦੇ ਵੱਡੇ ਜੋੜ ਦੀ ਧਰਤੀ ਦੇ ਮੰਜੀ ਸਾਹਿਬ ਦੀਵਾਨ ਹਾਲ, ਤੁਸੀਂ ਉਹਦੇ ਚਿੰਤਨ ਕਰਾ ਰਹੇ ਗੋਆ ਦੀ ਬੀਚ ਤੇ।
ਹੂੰ। ਜੀ।
ਸੁਖਬੀਰ ਸਿੰਘ ਬਾਦਲ ਦੀ ਇਹੀ ਪ੍ਰਾਪਤੀ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਗਿਆ ਸ਼ਿਮਲੇ ਦੀਆਂ ਹਸੀਨ ਵਾਦੀਆਂ ਤੇ ਚਿੰਤਨ ਕਰਨ ਵਾਸਤੇ ਗੋਆ ਦੀ ਬੀਚ ਤੇ, ਆਹ ਉਹਨੇ ਅਗਵਾਈ ਦਿੱਤੀ ਆ।
ਹੂੰ। ਹੂੰ।
ਮੈਂ ਮੈਂ ਜਿਹੜਾ ਹੈਗਾ ਪੁਲਿਸ ਨੂੰ ਹੁਕਮ ਜਾਰੀ ਕੀਤਾ ਕਿ ਤੇ ਨਜਾਇਜ਼ ਨਹੀਂ ਹੋਣਾ ਚਾਹੀਦਾ।
ਜੀ।
ਤੇ ਮੈਂ ਕਿਹਾ ਸੁਖਬੀਰ ਸਿੰਘ ਬਾਦਲ ਨੂੰ, ਮੈਂ ਕਿਹਾ ਵੀ ਮੇਰੇ ਤੇ ਤਾਂ ਇੰਨੇ ਪਰਚੇ ਪਾਤੇ ਨਜਾਇਜ਼ ਬਿਨਾਂ ਮਤਲਬ ਤੋਂ, ਸਾਡੇ ਤਾਂ ਜੁੱਤੀਆਂ ਜੋੜੇ ਵੀ ਥਾਣਿਆਂ 'ਚ ਰਹੇ।
ਹੂੰ।
ਤੇ ਆਪ ਵੀ ਉਹਨੇ ਕਿਹਾ, ਮੈਂ ਗੁਰੂ ਘਰ 'ਚ ਬੈਠਾ ਵਚਨ ਕਰ ਰਿਹਾ, ਸੁਖਬੀਰ ਸਿੰਘ ਬਾਦਲ ਕਹਿੰਦਾ ਮੈਂ ਪਵਾਏ ਸੀ, ਕਹਿੰਦਾ ਤੁਸੀਂ ਸਾਡੀ ਗੱਲ ਨਹੀਂ ਮੰਨਦੇ, ਸਾਡਾ ਸਮਰਥਨ ਨਹੀਂ ਕਰਦੇ।
ਉਹਨਾਂ ਨੇ ਗੱਲ ਕਹੀ ਸੀ।
ਸੁਖਬੀਰ ਸਿੰਘ ਬਾਦਲ ਨੇ, ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਰਿਹਾ, ਮੈਂ ਅਕਾਲ ਤਖਤ ਸਾਹਿਬ ਤੇ ਜਾ ਕੇ ਕਹੂੰਗਾ, ਹਰਮੰਦਰ ਸਾਹਿਬ ਜਾ ਕੇ ਅਰਦਾਸ ਕਰਕੇ ਕਹੂੰਗਾ, ਮੈਂ ਸੌਦਾ ਸਾਧ ਦਾ ਵਿਰੋਧ ਕਰਦਾ ਸੀ, ਉਹਦਾ ਪੱਖ ਕਰਦੇ ਸੀਗੇ, ਮੈਂ ਗੁਰੂ ਦਾ ਸਵਾਂਗ ਰਚਣ ਵਾਲੇ ਦਾ ਜਿਹੜਾ ਵਿਰੋਧ ਕਰਦਾ ਸੀ, ਮੈਨੂੰ ਜੇਲ੍ਹਾਂ 'ਚ ਡੱਕਦੇ ਸੀਗੇ।
ਜੀ। ਹੂੰ।
ਉਹ ਸਾਡੇ ਵਰਗੇ ਸਿੱਖਾਂ ਦੇ ਝੂਠੇ ਮੁਕੱਦਮੇ ਤੇ ਜੇਲ੍ਹਾਂ 'ਚ ਡੱਕਿਆ।
ਬਾਦਲ ਪਰਿਵਾਰ ਦੀ ਅਗਵਾਈ 'ਚ ਸ਼੍ਰੋਮਣੀ ਅਕਾਲੀ ਦਲ ਸਰਵਾਈਵ ਨਹੀਂ ਹੋ ਸਕਦਾ। ਬਾਦਲ ਪਰਿਵਾਰ ਦੀ ਅਗਵਾਈ 'ਚ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਸੱਤਾ ਤੇ ਨਹੀਂ ਆ ਸਕਦਾ। ਏਡੇ ਏਡੇ ਗੁਨਾਹ ਤੋਂ ਦੁਬਾਰਾ ਕਰੋ, ਜਿਹੜਾ ਰਹਿੰਦਾ ਖੁੰਦਾ ਪੰਥ ਦਾ ਘਾਣ ਫਿਰ ਕਰ ਦਿਓ, ਤੇ ਦਸ ਦਿਨ ਬਰਤਨ ਸਾਫ਼ ਕਰ ਲਓ, ਦਸ ਦਿਨ ਟੋਇਲਟਾਂ ਸਾਫ਼ ਕਰ ਲਓ ਤੇ ਦੇਗ ਕਰਾਓ, ਅਰਦਾਸ ਕਰੋ ਤੇ ਫਿਰ ਆ ਜਾਓ ਪੰਥ ਦੀ ਕਚਹਿਰੀ 'ਚ, ਮੁੜ ਕੇ ਉਹੀ ਕੁਛ ਕਰੋ ਜੋ ਪਹਿਲਾਂ ਕੀਤਾ।
ਜੀ ਜੀ ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਸ਼੍ਰੋਮਣੀ ਅਕਾਲੀ ਦਲ ਦੀ ਪੂਰੀ ਸਮੁੱਚੀ ਲੀਡਰਸ਼ਿਪ ਨੂੰ ਅੱਜ ਅਕਾਲ ਤਖਤ ਸਾਹਿਬ ਵਿਖੇ ਤਲਬ ਕੀਤਾ ਗਿਆ, ਚਾਹੇ ਮਨਜਿੰਦਰ ਸਿੰਘ ਸਿਰਸਾ ਹੋਣ, ਬਲਵਿੰਦਰ ਸਿੰਘ ਭੂੰਦੜ, ਸੁਖਬੀਰ ਸਿੰਘ ਬਾਦਲ, ਹੋਰ ਜਿਹੜੀ ਸੀਨੀਅਰ ਪੂਰੀ ਲੀਡਰਸ਼ਿਪ ਸੀ ਉਹਨਾਂ ਨੂੰ ਤਲਬ ਕੀਤਾ ਗਿਆ ਔਰ ਸਜ਼ਾ ਸੁਣਾਈ ਗਈ ਆ। ਉਹਨਾਂ ਨਾਲ ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਨੇ baljeet singh daduwal। ਕਿਵੇਂ ਇਹ ਸਜ਼ਾ ਨੂੰ ਦੇਖਦੇ ਨੇ ਔਰ ਕੀ ਇਹ ਸਜ਼ਾ ਸਹੀ ਹੈ ਉਹਨਾਂ ਵਾਸਤੇ, ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਦਾਦੂਵਾਲ ਸਾਹਿਬ, ਜੋ ਸੁਖਬੀਰ ਸਿੰਘ ਬਾਦਲ ਦੀ ਗੱਲ ਕਰ ਲਈਏ ਜਾਂ ਸੁਖਦੇਵ ਸਿੰਘ ਢੀਂਡਸਾ ਦੀ ਗੱਲ ਕਰ ਲਈਏ, ਉਹਨਾਂ ਨੂੰ ਇੱਕ ਸਜ਼ਾ ਲਾਈ ਗਈ ਹੈ ਕਿ ਜੋ ਘੰਟਾ ਘਰ darbar sahib ਹੈ ਉਹਦੇ ਡਿਊਟੀ ਦੇ ਵਿੱਚ ਬਹਿ ਕੇ ਉਹਨਾਂ ਨੇ ਇੱਕ ਘੰਟਾ ਜਿਹੜੀ ਹੈ ਉਹ ਸੇਵਾ ਕਰਨੀ ਹੈ। ਗਲਾਂ ਦੇ ਵਿੱਚ ਤਖਤੀਆਂ ਪਾਈਆਂ ਗਈਆਂ ਉਹਨਾਂ ਦੇ।
ਦੇਖੋ, ਮੈਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਪੋਸਟ ਸ਼ੇਅਰ ਕੀਤੀ ਹੈ ਕਿ ਬਾਕੀ ਸਭ ਕਾਸੇ ਦਾ ਸਵਾਗਤ ਆ ਜੋ ਜਥੇਦਾਰ ਸਾਹਿਬਾਨਾਂ ਨੇ ਕੀਤਾ, ਸ਼ਲਾਘਾ ਕਰਦੇ ਆ, ਪਰ ਸੁਖਬੀਰ ਸਿੰਘ ਬਾਦਲ ਦੇ ਮਸਲੇ ਤੇ ਵਰਤੀ ਨਰਮਾਈ ਜਿਹੜੀ ਆ ਉਹ ਦਿਮਾਗ 'ਚ ਖਟਕ ਰਹੀ ਆ।
ਜੀ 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 ਹੂੰ
ਸੁਖਬੀਰ ਸਿੰਘ ਬਾਦਲ ਦੀਆਂ ਗਲਤੀਆਂ ਤੇ ਗੁਨਾਹ ਕੇਵਲ ਧਾਰਮਿਕ ਨਹੀਂ, ਰਾਜਨੀਤਿਕ ਆ ਬਹੁਤ ਵੱਡੇ, ਕਿਉਂਕਿ ਉਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸੀ, ਡਿਪਟੀ ਸੀਐਮ ਸੀ, ਸੀਐਮ ਦਾ ਪੁੱਤ ਸੀ, ਸੁਪਰ ਸੀਐਮ ਸੀ।
ਜੀ
ਸੁਖਬੀਰ ਸਿੰਘ ਬਾਦਲ ਵੀ ਉਹਨੂੰ ਕਦੇ ਇਗਨੋਰ ਨਹੀਂ ਸੀ ਕਰਦਾ, ਸਾਰੀ ਸਰਕਾਰ ਉਹੀ ਚਲਾਉਂਦਾ ਸੀਗਾ ਔਰ ਉਹਦੇ ਰਾਜ ਭਾਗ 'ਚ ਸਾਰਾ ਕੁਝ ਹੋਇਆ, ਉਹਨੂੰ ਕੋਈ ਸਜ਼ਾ ਹੀ ਨਹੀਂ ਲਾਈ ਗਈ ਪੋਲੀਟੀਕਲ।
ਜੀ ਹੂੰ
ਵਿਅਕਤੀਗਤ ਤੌਰ ਤੇ ਕੁਝ ਟਿੱਪਣੀਆਂ ਕੀਤੀਆਂ ਵਿਰਸਾ ਸਿੰਘ ਵਲਟੋਹਾ ਨੇ ਜਾਂ ਉਹਦੇ ਤੇ I T cell ਤੇ ਕੁਝ ਹੋਇਆ ਉਹ ਅਕਾਲੀ ਦਲ ਦੇ, ਤਾਂ ਉਸ ਨੂੰ ਆਧਾਰ ਬਣਾ ਕੇ ਜਥੇਦਾਰ ਸਾਹਿਬਾਨਾਂ ਨੇ ਕਿਹਾ ਕਿ ਵਿਰਸਾ ਸਿੰਘ ਵਲਟੋਹਾ ਨੇ ਆਹ ਕੀਤਾ ਤੇ ਉਹਨੂੰ ਦਸ ਸਾਲ ਲਈ ਅਕਾਲੀ ਦਲ ਚੋਂ ਕੱਢਣ ਦਾ ਹੁਕਮ ਜਾਰੀ ਕਰਵਾ ਦਿੱਤਾ।
ਜੀ
ਕੀ ਅਸੀਂ ਵਿਅਕਤੀਗਤ ਵੱਡੇ ਹੋ ਗਏ ਹਾਂ ਗੁਰੂ ਗ੍ਰੰਥ ਪੰਥ ਤੋਂ?
ਹੂੰ
ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਦਾ ਸਤਿਕਾਰ ਤੇ ਮਾਣ ਆ, ਪਰ ਉਹਨਾਂ ਦੀਆਂ ਪੋਸਟਾਂ ਕਰਕੇ ਆ, ਅਹੁਦਿਆਂ ਕਰਕੇ ਆ ਨਾ।
ਹੂੰ
ਵਿਅਕਤੀਗਤ ਤਾਂ ਆਮ ਮਨੁੱਖ ਹੀ ਆਪਾਂ ਸਾਰੇ, ਉਹਨਾਂ ਪੋਸਟਾਂ ਕਰਕੇ ਸਤਿਕਾਰ ਆ।
ਜੀ
ਜਿਸ ਪੰਥ ਕਰਕੇ, ਕੌਮ ਕਰਕੇ, ਗੁਰੂ ਕਰਕੇ ਸਤਿਕਾਰ ਆ, ਉਸ ਪੰਥ ਤੇ ਕੌਮ ਨਾਲ ਐਡਾ ਵੱਡਾ ਧਰੋਹ ਬਾਦਲ ਪਰਿਵਾਰ ਨੇ, ਸੁਖਬੀਰ ਸਿੰਘ ਬਾਦਲ ਨੇ ਕੀਤਾ ਤੇ ਉਹਦੀ ਸਜ਼ਾ ਕੋਈ ਨਹੀਂ। ਵਿਅਕਤੀਗਤ ਤੌਰ ਤੇ ਤੁਹਾਡੇ ਤੇ ਟੀਕਾ ਟਿੱਪਣੀ ਹੋਈ ਪਰਿਵਾਰ ਤੇ ਤਾਂ ਜਥੇਦਾਰ ਨਹੀਂ ਸੀ ਹੋਣੀ ਚਾਹੀਦੀ, ਪਰ ਉਹਦੀ ਦਸ ਸਾਲ ਦੀ ਸਜ਼ਾ ਅਕਾਲੀ ਦਲ ਚੋਂ ਬਾਹਰ ਕੱਢਣ ਦੀ ਵਿਰਸਾ ਸਿੰਘ ਵਲਟੋਹਾ ਨੂੰ, ਤੇ ਜਿੱਥੇ ਇੱਥੇ ਮਾਂ ਮਾਂ ਪਿਓ ਦਾ ਇਕਲੌਤਾ ਪੁੱਤ ਜਸਪਾਲ ਸਿੰਘ ਚੌੜ ਸਿੱਧਵਾਂ, ਦਰਸ਼ਨ ਸਿੰਘ ਲੋਹਾਰਾ, ਕਮਲਜੀਤ ਸਿੰਘ ਸੁਨਾਮ, ਗੁਰਜੀਤ ਸਿੰਘ ਨਿਆ ਆਪਣਾ ਸਰਾਵਾਂ, ਕ੍ਰਿਸ਼ਨ ਭਗਵਾਨ ਸਿੰਘ ਨਿਆਮੀ ਵਾਲਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਇਨਸਾਫ ਮੰਗਦੇ ਸਿੱਖ ਗੋਲੀਆਂ ਮਾਰ ਕੇ ਸ਼ਹੀਦ ਕਰਦੇ, ਗੁਰੂ ਸਾਹਿਬ ਦੇ ਸਰੂਪ ਅਜੇ ਤੱਕ ਨਹੀਂ ਲੱਭੇ, ਜਥੇਦਾਰ ਕੌਂਕੇ ਦਾ ਇਨਸਾਫ ਨਹੀਂ ਕੀਤਾ, ਸਿੱਖ ਨੌਜਵਾਨਾਂ ਦਾ ਕਤਲ ਕਰਨ ਵਾਲਾ ਡੀਜੀਪੀ ਸੁਮੇਧ ਸੈਣੀ ਲਾਤਾ।
ਜੀ ਹੂੰ ਹੂੰ
ਉਹ ਬਹੁਤ ਗੁਨਾਹ ਛੋਟੇ ਲੱਗੇ ਵੀ ਵਿਅਕਤੀਗਤ ਗੁਨਾਹ ਵੱਡਾ ਲੱਗਾ ਕਿ ਭਾਵੇਂ ਮੈਂ ਵਿਰਸਾ ਸਿੰਘ ਵਲਟੋਹਾ ਦੇ ਵਿਚਾਰਾਂ ਨਾਲ ਸਹਿਮਤ ਨਹੀਂ, ਵਿਚਾਰਧਾਰਕ ਮਤਭੇਦ ਆ ਮੇਰੇ ਉਹਦੇ ਨਾਲ, ਪਰ ਵਿਅਕਤੀਗਤ ਗੁਨਾਹ ਵੱਡਾ ਲੱਗਾ, ਪੰਥ ਤੇ ਕੌਮ ਨਾਲ ਗੁਨਾਹ ਛੋਟਾ ਲੱਗਾ ਜਥੇਦਾਰਾਂ ਨੂੰ।
ਜੀ
ਮੈਂ ਅਪੀਲ ਕਰਦਾ ਜਥੇਦਾਰ ਸਾਹਿਬਾਨਾਂ ਨੂੰ, ਮੈਂ ਅਪੀਲ ਕੀਤੀ ਵੀ ਆ, ਹੋ ਸਕਿਆ ਲਿਖਤ ਵੀ ਕਰਾਂਗਾ ਕਿ ਇਸ ਫੈਸਲੇ ਤੇ ਜ਼ਰੂਰ ਗੌਰ ਗੌਰ ਕਰਨ।
ਜੀ ਹੂੰ
ਬਾਕੀ ਸਾਰਾ ਕੁਝ ਠੀਕ ਹੈ ਜੋ ਤੁਸੀਂ ਕੀਤਾ ਵਾ, ਸਵਾਗਤ ਆ, ਸ਼ਲਾਘਾ ਆ,
ਜੋ ਫੈਸਲਾ ਹੋਇਆ ਬਾਕੀ ਉਹਦੇ ਨਾਲ ਸਹਿਮਤ ਹੋ ਤੁਸੀਂ?
ਬਾਕੀ ਸਾਰਾ ਸਵਾਗਤ ਆ, ਸ਼ਲਾਘਾ ਵਾ, ਕੋਈ ਗੱਲ ਨਹੀਂ ਜੋ ਜੋ ਉਹਨਾਂ ਨੇ ਕੀਤਾ ਵਾ ਸਿਰ ਮੱਥੇ ਦੇ। ਪਰ ਸੁਖਬੀਰ ਸਿੰਘ ਬਾਦਲ ਜਿਹੜਾ ਸਾਰੇ ਕਾਸੇ ਦਾ ਸੂਤਰਧਾਰ ਆ, ਜਿਨ੍ਹਾਂ ਨੇ ਮਾਫੀ ਦਵਾਈ, ਮਾਫੀਨਾਮੇ ਜਾਰੀ ਕਰਾਏ, ਜਿਨ੍ਹਾਂ ਨੇ ਸਾਰਾ ਕੁਛ ਆ ਜਥੇਦਾਰਾਂ ਤੇ ਇੰਨਾ ਦਬਾਅ ਰੱਖਿਆ ਕਿ ਉਹਨਾਂ ਨੂੰ ਬਰਗਾੜੀ ਨਹੀਂ ਜਾਣਤਾ, ਬਹਿਬਲ ਨਹੀਂ ਜਾਣਤਾ, ਉਦੋਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਨਹੀਂ ਜਾਣਤਾ, ਨੌਕਰਾਂ ਵਾਂਗੂ ਵਰਤਿਆ ਜਥੇਦਾਰਾਂ ਨੂੰ ਉਹਨਾਂ ਨੇ, ਮੁਲਾਜ਼ਮਾਂ ਵਾਂਗੂ ਵਰਤਿਆ, ਤੇ ਅੱਜ ਉਹ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਨਹੀਂ।
ਜੀ ਜੀ
ਮੈਂ ਜਥੇਦਾਰਾਂ ਨੂੰ ਅਪੀਲ ਵੀ ਕਰਦਾ ਕਿ ਦੇਖੋ ਅੱਜ ਗਿਆਨੀ ਗੁਰਬਚਨ ਸਿੰਘ ਤੇ ਗੁਰਮੁਖ ਸਿੰਘ ਨੂੰ ਵੀ ਤੁਸੀਂ ਕਟਹਿਰੇ 'ਚ ਖੜਾ ਕਰ ਲਿਆ ਕਿ ਉਹਨਾਂ ਗੁਨਾਹ ਕੀਤਾ ਸੀ, ਮਾਫੀਨਾਮਾ ਜਾਰੀ ਕੀਤਾ ਸੀ, ਸਪਸ਼ਟੀਕਰਨ ਮੰਗਿਆ, ਉਹਨਾਂ ਲਿਖਤੀ ਦਿੱਤਾ, ਤੁਸੀਂ ਉਹਨਾਂ ਨੂੰ ਕਹਿ ਤਾ ਸਹੂਲਤਾਂ ਵਾਪਸ ਲੈ ਲਓ ਇਹਨਾਂ ਦੀਆਂ, ਇਹਨਾਂ ਅੰਮ੍ਰਿਤਸਰ ਤੋਂ ਬਾਹਰ ਕਰ ਦਿਓ।
ਹੂੰ ਹੂੰ
ਸਮਾਂ ਇੱਕੋ ਜਿਹਾ ਨਹੀਂ ਰਹਿੰਦਾ ਜਥੇਦਾਰ ਸਾਹਿਬ ਜੀ। ਅੱਜ ਜੇ ਉਹ ਵੀ ਤਲਬ ਹੋ ਗਏ ਆ ਤੇ ਕੱਲ੍ਹ ਨੂੰ ਜਥੇਦਾਰ ਤੁਸੀਂ ਵੀ ਸਦਾ ਨਹੀਂ ਰਹਿਣਾ, ਜਥੇਦਾਰ ਹੋਰ ਆ ਸਕਦੇ ਆ ਤੇ ਤੁਹਾਨੂੰ ਵੀ ਤਲਬ ਕਰ ਲੈਣਗੇ ਵੀ ਕਿਉਂ ਨਰਮਾਈ ਵਰਤੀ ਸੁਖਬੀਰ ਸਿੰਘ ਬਾਦਲ ਲਈ।
ਜੀ
ਮੈਂ ਅਦਬ ਨਾਲ ਅਪੀਲ ਕਰਦਾ ਉਹਨਾਂ ਨੂੰ ਕਿ ਐਸੇ ਹਾਲਾਤ ਨਾ ਬਣਨ। ਬੜਾ ਮਾਣ ਸਨਮਾਨ ਬਣਿਆ ਜਥੇਦਾਰ ਸਾਹਿਬਾਨਾਂ ਦਾ ਕਿ ਫੈਸਲਾ ਕਰ ਰਹੇ ਨੇ, ਔਰ ਅਸੀਂ ਆਸ ਵੀ ਰੱਖਦੇ ਹਾਂ, ਨਿਮਰਤਾ ਸਹਿਤ ਅਪੀਲ ਕਰਦੇ ਹਾਂ ਕਿ ਜਥੇਦਾਰ ਸਾਹਿਬਾਨ ਨਾ ਮੌਕਾ ਦੇਣ ਇਸ ਗੱਲ ਦਾ ਜਿਹੜਾ ਉਹ ਕਹਿੰਦੇ ਸੀ ਵੀ ਸਾਨੂੰ ਡਿਕਟੇਟ ਕਰਦੇ ਆ, ਸਾਨੂੰ ਸਲਾਹਾਂ ਦਿੰਦੇ ਆ, ਸਾਨੂੰ ਜਿਹੜਾ ਹੈਗਾ ਸੋਸ਼ਲ ਮੀਡੀਆ ਤੇ ਆਹ ਕੁਛ ਕਹਿ ਰਹੇ ਆ।
ਜੀ
ਜਥੇਦਾਰ ਸਾਹਿਬਾਨਾਂ ਨੂੰ, ਉਹਨਾਂ ਨੂੰ ਲੋਕਾਂ ਨੂੰ, ਉਹਨਾਂ ਜਥੇਬੰਦੀਆਂ ਨੂੰ, ਉਹਨਾਂ ਵੀਰਾਂ ਨੂੰ ਮੌਕਾ ਨਹੀਂ ਦੇਣਾ ਚਾਹੀਦਾ। ਉਹਨਾਂ ਨੂੰ ਇਹ ਫੈਸਲਾ ਤੇ ਜਿਵੇਂ ਸੁਪਰੀਮ ਕੋਰਟ 'ਚ ਰਿਵਿਊ ਪਟੀਸ਼ਨ ਹੁੰਦੀ ਆ, ਸਾਡੀ ਰਿਵਿਊ ਪਟੀਸ਼ਨ ਆ ਵੀ ਇਹ ਫੈਸਲੇ ਤੇ ਗੌਰ ਕਰਨ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਨਾਲ ਨਰਮਾਈ ਵਰਤੀ ਗਈ ਆ, ਇਹ ਸਾਡੇ ਦਿਮਾਗ ਜ਼ਰੂਰ ਖਟਕ ਰਹੀ ਹੈ, ਇਹਦੇ ਤੇ ਉਹ ਧਿਆਨ ਦੇਣ।
ਜੀ ਸੋਹਣ ਸਿੰਘ ਠੰਡਲ ਦੀ ਗੱਲ ਹੋਵੇ, ਅਕਾਲੀ ਦਲ ਦੇ ਵਿੱਚ ਰਹੇ, ਹੁਣ ਉਹ ਬੀਜੇਪੀ ਦੇ ਵਿੱਚ, ਚਾਹੇ ਪਰਮਿੰਦਰ ਸਿੰਘ ਢੀਂਡਸਾ ਦੀ ਗੱਲ ਹੋਵੇ, ਉਹਨਾਂ ਨੇ ਇੱਕ ਅਕਾਲ ਤਖਤ ਸਾਹਿਬ ਇੱਕ ਗੱਲ ਕਹੀ ਹੈ ਕਿ ਸਾਨੂੰ ਉਹ ਚੀਜ਼ਾਂ ਦਾ ਨਹੀਂ ਪਤਾ ਸੀ, ਸਾਥੋਂ ਪੁੱਛਗਿੱਛ ਨਹੀਂ ਕੀਤੀ ਗਈ, ਚਾਹੇ ਉਹ ਸੌਦਾ ਸਾਧ ਨੂੰ ਮੁਆਫੀਨਾਮੇ ਦੀ ਗੱਲ ਹੋਵੇ ਜਾਂ ਹੋਰ ਜਿਹੜੀਆਂ ਬੱਜਰ ਕੁਤਾਹੀਆਂ ਹੋਈਆਂ ਨੇ ਉਹਨਾਂ ਦੀ ਗੱਲ ਹੋਵੇ।
ਦੇਖੋ, ਉਸ ਵੇਲੇ ਉਹਨਾਂ ਨੂੰ ਆਪਣਾ ਪੱਖ ਸਪਸ਼ਟ ਕਰਨਾ ਚਾਹੀਦਾ ਸੀਗਾ ਵੀ ਇਸ ਫੈਸਲੇ ਦੇ ਵਿੱਚ ਅਸੀਂ ਨਾਲ ਨਹੀਂ ਆ, ਸਾਨੂੰ ਨਹੀਂ ਭਰੋਸੇ 'ਚ ਲਿਆ ਗਿਆ।
ਜੀ
ਬਰਗਾੜੀ ਬੇਅਦਬੀ ਦਾ ਜਿਹੜਾ ਇਨਸਾਫ ਮੋਰਚਾ ਲੱਗਾ ਸੀ, ਬਰਗਾੜੀ ਇਨਸਾਫ ਮੋਰਚਾ, ਜਥੇਦਾਰ ਮੰਡ ਨੇ ਸਾਡੇ ਜਿਹੜੇ ਸੀਗੇ ਉਹ ਸਲਾਹ ਨਹੀਂ ਲਈ ਮੋਰਚਾ ਚੱਕਣ ਵਾਸਤੇ।
ਜੀ ਹੂੰ
ਮੈਂ ਉੱਦਣ ਹੀ ਉਸ ਚੀਜ਼ ਦਾ ਮੈਂ ਆਪਣਾ ਪੱਖ ਪੰਥ ਦਾ, ਮੈਂ ਪੰਥ ਦੇ ਸਾਹਮਣੇ, ਕੌਮ ਸਾਹਮਣੇ ਆਪਣਾ ਪੱਖ ਸਪਸ਼ਟ ਕਰਤਾ ਸੀਗਾ ਉਸੇ ਦਿਨ ਹੀ ਕਿ ਸਾਨੂੰ ਇਸ ਦੇ ਵਿੱਚ ਭਰੋਸੇ 'ਚ ਨਹੀਂ ਲਿਆ ਗਿਆ, ਤੇ ਅਸੀਂ ਉਸ ਦਿਨ ਤੋਂ ਉਹਦੇ ਕਿਸੇ ਕਾਰਵਾਈ ਦਾ ਹਿੱਸਾ ਹੀ ਨਹੀਂ ਬਣੇ।
ਉਹਨੂੰ ਲੈ ਕੇ ਵੀ ਬੜਾ ਵਿਵਾਦ ਹੋਇਆ ਸੀ। ਜੀ
ਧਿਆਨ ਸਿੰਘ ਮੰਡ ਦੀ ਦਾ ਅਸੀਂ ਕਾਰਵਾਈ ਦਾ ਹਿੱਸਾ ਹੀ ਨਹੀਂ ਬਣੇ, ਔਰ ਇਸੇ ਕਰਕੇ ਕਿ ਜਥੇਦਾਰ ਜਿਹੜਾ ਹੈਗਾ ਸੀ ਉਹਦੇ ਨਾਲ ਨਹੀਂ ਨਿਭਾ ਸਕਦੇ ਉਸ ਦੇ ਨਾਲ, ਕਿਉਂਕਿ ਉਹ ਇਸ ਵੇਲੇ ਜਥੇਦਾਰ ਹਵਾਰਾ ਸਾਹਿਬ ਜੇਲ੍ਹ 'ਚ ਨੇ ਤੇ ਧਿਆਨ ਸਿੰਘ ਮੰਡ ਕਾਰਜਕਾਰੀ ਜਥੇਦਾਰ, ਅਸੀਂ ਉਹਦੇ ਨਾਲ ਪਾਰਟੀਸਪੇਟ ਹੀ ਨਹੀਂ ਕਰ ਸਕਦੇ, ਫਿਰ ਉਹਦੇ ਨਾਲ ਕਿਉਂ ਰੱਖੀ ਅਸੀਂ।
ਹੂੰ
ਫਿਰ ਮੈਂ ਅਸਤੀਫਾ ਦੇ ਦਿੱਤਾ ਸੀਗਾ ਜਥੇਦਾਰੀ ਤੋਂ, ਜੋ ਸਰਬੱਤ ਖਾਲਸਾ ਵੱਲੋਂ ਲਾਈ ਗਈ।
ਹੂੰ
ਮੈਂ ਬੇਨਤੀ ਅਪੀਲ ਕੀਤੀ ਪੰਥ ਅੱਗੇ ਕਿ ਮੈਂ ਇਹਦੇ ਨਾਲ ਨਿਭਾ ਨਹੀਂ ਸਕਦਾ, ਕਿਉਂਕਿ ਇਹਨੇ ਸਲਾਹ ਮਸ਼ਵਰਾ ਹੀ ਨਹੀਂ ਲਿਆ ਔਰ ਇਹਨੇ ਭਰੋਸੇ 'ਚ ਨਹੀਂ ਲਿਆ ਜੋ ਇਹ ਮੋਰਚਾ ਉਠਾਉਣ ਵਾਸਤੇ।
ਜੀ
ਤੁਸੀਂ ਇਸੇ ਤਰ੍ਹਾਂ ਜੇ ਇਹ ਨਹੀਂ ਸੀ, ਗੁਨਾਹ ਦੇ ਸਾਥੀ ਨਹੀਂ ਸੀਗੇ, ਤੇ ਆਪਣਾ ਪੱਖ ਉਦੋਂ ਸਪਸ਼ਟ ਕਰਦੇ, ਥੋੜੀ ਵੀ ਅੱਜ ਸੱਤਾ ਨਹੀਂ ਰਹੀ, ਸਰਕਾਰ ਨਹੀਂ ਰਹੀ, ਤੁਸੀਂ ਤਾਂ ਫਿਰ ਉਹਨਾਂ ਨਾਲ ਰਾਜੀਨਾਮਾ ਕਰ ਲਿਆ ਸੀਗਾ ਦੁਬਾਰਾ।
ਹੂੰ
ਅੱਜ ਤੁਸੀਂ ਸਾਰੇ ਸੁਖਬੀਰ ਸਿੰਘ ਬਾਦਲ ਦੇ ਗਲ ਪਾ ਕੇ ਭੱਜਣਾ ਚਾਹੁੰਦੇ ਸੀਗੇ ਸੁਖਬੀਰ ਸਿੰਘ ਬਾਦਲ ਦੇ।
ਜੀ ਹੂੰ
ਠੀਕ ਹੈ, ਸੁਖਬੀਰ ਸਿੰਘ ਬਾਦਲ ਦਾ ਗੁਨਾਹ ਆ ਵੱਡਾ, ਉਹ ਪ੍ਰਧਾਨ ਸੀਗਾ, ਉਹ ਸਾਰਾ ਮਤਲਬ ਡਿਪਟੀ ਸੀਐਮ ਸੀ, ਪਰ ਗੁਨਾਹ ਤਾਂ ਨਾਲ ਬਰਾਬਰ ਰਿਹਾ ਨਾ। ਤੁਸੀਂ ਜੇ ਤੁਹਾਨੂੰ ਨਹੀਂ ਸੀ ਪਤਾ ਤਾਂ ਤੁਸੀਂ ਆਪਣਾ ਪੱਖ ਪੰਥ ਸਾਹਮਣੇ, ਕੌਮ ਸਾਹਮਣੇ ਰੱਖ ਦਿੰਦੇ, ਪਰ ਉਦੋਂ ਵਜ਼ੀਰੀਆਂ ਸੀ, ਉਦੋਂ ਸੱਤਾ ਸੀ, ਤਾਕਤ ਸੀ, ਉਦੋਂ ਪੱਖ ਨਹੀਂ ਰੱਖਿਆ।
ਜਾਣ ਬੁੱਝ ਕੇ ਨਹੀਂ ਬੋਲਿਆ ਗਿਆ ਉਸ ਟਾਈਮ ਤੇ।
ਦੇਖੋ ਮੈਂ ਤੁਹਾਨੂੰ ਦੱਸਦਾ, ਮੁੱਖ ਮੰਤਰੀ ਹਰਿਆਣਾ ਨੇ ਜਦੋਂ ਸੁਪਰੀਮ ਕੋਰਟ ਦਾ ਫੈਸਲਾ ਆਇਆ, ਇੱਕ ਐਕਟ ਦੇ ਵਿੱਚ ਅਮੈਂਡਮੈਂਟ ਕਰ ਦਿੱਤੀ ਹਰਿਆਣਾ ਕਮੇਟੀ ਵਾਲੇ 'ਚ, ਕਿ ਇੱਕ ਹਰਿਆਣਾ ਕਮੇਟੀ ਦੇ ਜਿਹੜੇ ਚਾਲੀ ਮੈਂਬਰ ਜਿੱਦਾਂ ਇਕਤਾਲੀ ਨੋਮੀਨੇਟ ਹੋਣਗੇ ਤਾਂ ਇਕਤਾਲੀਆਂ ਦੇ ਉੱਤੇ ਇੱਕ ਪੈਟਰਨ ਹੋਊਗਾ।
ਹੂੰ ਜੀ
ਮੈਂ ਉਦੋਂ ਹੀ ਮੁੱਖ ਮੰਤਰੀ ਹਰਿਆਣਾ ਨੂੰ ਮੈਂ ਕਿਹਾ, ਮੈਂ ਮੁਲਾਕਾਤ ਕਰਕੇ ਕਿਹਾ, ਮੈਂ ਕਿਹਾ ਜੀ ਸਾਡੇ ਗੁਰਦੁਆਰਾ ਕਮੇਟੀ ਦਾ ਕੋਈ ਪੈਟਰਨ ਨਹੀਂ ਹੁੰਦਾ।
ਜੀ
ਗੁਰਦੁਆਰਾ ਕਮੇਟੀ 'ਚ ਜਿਹੜਾ ਪੈਟਰਨ ਸਾਡੇ ਗੁਰੂ ਗ੍ਰੰਥ ਸਾਹਿਬ ਹੀ ਆ, ਸਰਪ੍ਰਸਤ ਗੁਰੂ ਘਰ ਦੇ ਗੁਰੂ ਗ੍ਰੰਥ ਸਾਹਿਬ ਹੀ, ਮਾਲਕ ਗੁਰੂ ਗ੍ਰੰਥ ਸਾਹਿਬ ਆ, ਸਿਆਸੀ ਪਾਰਟੀਆਂ ਦੇ ਸਰਪ੍ਰਸਤ ਹੁੰਦੇ ਆ।
ਜੀ
ਤਾਂ ਮੈਂ ਪੱਖ ਰੱਖਤਾ ਉਹਨਾਂ ਦੇ ਸਾਹਮਣੇ, ਠੀਕ ਹੈ ਨਾ, ਆਪਣਾ ਭਾਵੇਂ ਮੈਨੂੰ ਉਹਦਾ ਨੁਕਸਾਨ ਵੀ ਝੱਲਣਾ ਪਿਆ, ਭਾਵੇਂ ਸਾਰਾ, ਉੱਪਰ ਮੈਂ ਆਪ ਇਸ ਗੱਲ ਤੇ ਜਿਹੜਾ ਸੀਗਾ ਸਪਸ਼ਟ ਰਿਹਾ।
ਹੂੰ ਜੀ।
ਔਰ ਇਸੇ ਤਰ੍ਹਾਂ ਉਹਨਾਂ ਨੂੰ ਕਹਿ ਦੇਣਾ ਚਾਹੀਦਾ ਸੀਗਾ ਉਸ ਵੇਲੇ, ਕਿਸੇ ਕੋਈ ਕਾਂਗਰਸ ਪਾਰਟੀ 'ਚ ਭਾਵੇਂ ਬੀਜੇਪੀ 'ਚ ਭਾਵੇਂ ਅਕਾਲੀ ਦਲ 'ਚ ਭਾਵੇਂ ਕਿਸੇ 'ਚ ਹੋਵੇ, ਜਿਹੜਾ ਹੈ ਉਹਨੂੰ ਆਪਣਾ ਪੱਖ ਜਿਹੜਾ ਵਾ ਜ਼ਰੂਰ ਰੱਖਣਾ। ਤੇ ਉਹਨਾਂ ਨੂੰ ਹਰੇਕ ਨੂੰ ਮੈਂ ਸਮਝਦਾ, ਅੱਜ ਜਿਵੇਂ ਕੋਈ ਪਤਿਤ ਜਿਹੜੇ ਸੀ ਉਹ ਇਸ ਗੱਲ ਤੇ ਬਚ ਗਏ ਵੀ ਸਾਈਂ ਦਾ ਪਤਿਤ ਇਹਨਾਂ ਨੂੰ ਸਜ਼ਾ ਨਹੀਂ ਲੱਗ ਸਕਦੀ, ਮੈਂ ਸਮਝਦਾ ਉਹਨਾਂ ਨੂੰ ਵੀ ਇੱਕ ਸਜ਼ਾ ਆ ਕਿ ਤੁਹਾਨੂੰ ਸਿੱਖ ਹੀ ਨਹੀਂ ਮੰਨਿਆ ਗਿਆ, ਵੀ ਪਤਿਤ ਨੂੰ ਸਿੱਖ ਹੀ ਨਹੀਂ ਮੰਨਿਆ ਗਿਆ, ਵੀ ਉੱਥੇ ਉਹਨਾਂ ਨੂੰ ਸਜ਼ਾ ਹੀ ਨਹੀਂ ਲਾਈ ਗਈ ਤਖਤ ਦੇ ਉੱਤੋਂ, ਤੇ ਉਹਨਾਂ ਨੂੰ ਖੁਸ਼ ਨਹੀਂ ਹੋਣਾ ਚਾਹੀਦਾ, ਉਹਨਾਂ ਨੂੰ ਗਿਰੇਬਾਨ ਝਾਤ ਮਾਰਨੀ ਚਾਹੀਦੀ ਆ, ਚਾਹੇ ਕੋਈ ਦਾੜਾ ਰੰਗਦਾ ਵਾ ਚਾਹੇ ਕੋਈ ਕੱਟਦਾ ਵਾ, ਉਹਨੂੰ ਇਹਨਾਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ ਕਿ ਸਿੱਖ ਸਾਬਤ ਸੂਰਤ ਨੂੰ ਮੰਨਿਆ ਜਾਂਦਾ, ਸਾਬਤ ਸੂਰਤ ਹੋਣਾ ਚਾਹੀਦਾ।
ਹੂੰ ਜੀ ਹੂੰ
ਦਾੜੇ ਨੂੰ ਕਲਫ ਨਹੀਂ ਲਾਉਣੀ, ਰੰਗ ਨਹੀਂ ਲਾਉਣਾ, ਔਰ ਦਾੜੇ ਨੂੰ ਕੱਟਣਾ ਨਹੀਂ ਹੈ, ਕੇਸਾਂ ਦੀ ਬੇਅਦਬੀ ਨਹੀਂ ਹੈ ਕਰਨੀ।
ਜੀ ਜੀ।
ਤੇ ਜਿਹੜੇ ਅੱਜ ਇਸ ਗੱਲ ਕਰਕੇ ਬਚ ਗਏ ਤਾਂ ਇੱਕ ਰਾਹ ਖੁੱਲ ਗਿਆ, ਤੇ ਜਿਹੜੇ ਵੀ ਗੁਨਾਹ ਕਰੋ ਤੇ ਅਕਾਲ ਤਖਤ ਨੇ ਤਾਂ ਕੋਈ ਪਤਿਤ ਨੂੰ ਸੱਦਣਾ ਹੀ ਨਹੀਂ ਹੈ, ਇਹ ਤਾਂ ਫਿਰ ਅਕਾਲੀ ਦਲ ਉਹਨਾਂ ਦਾ ਹੀ ਬਣ ਜੂਗਾ।
ਹੂੰ
ਸ਼੍ਰੋਮਣੀ ਅਕਾਲੀ ਦਲ ਜਿਹੜਾ ਗਾਂਹ ਵੀ ਅੱਗੇ ਜਿਹੜੀ ਚੋਣ ਕਰਨੀ ਉਹਦੇ 'ਚ ਉਹ ਪਤਿਤ ਲੋਕ ਜਿਹੜੇ ਆ ਫਿਰ ਉਹ ਕਹਿਣਗੇ ਠੀਕ ਆ ਗੁਨਾਹ ਕਰੋ, ਸਾਨੂੰ ਕਿਹੜਾ ਅਕਾਲ ਤਖਤ ਨੇ ਤਲਬ ਕਰਨਾ।
ਜੀ।
ਸੋ ਇਸ ਕਾਰਨ ਕਰਕੇ ਉਹਨਾਂ ਵਾਸਤੇ ਵੀ ਕੋਈ ਨਾ ਕੋਈ ਜਿਹੜਾ ਹੈਗਾ ਉਹ ਪ੍ਰਾਵਧਾਨ ਰੱਖਣਾ ਚਾਹੀਦਾ, ਉਹਨਾਂ ਵਾਸਤੇ ਵੀ ਕੋਈ ਰਾਹ ਜਿਹੜਾ ਕਿ ਉਹਨਾਂ ਨੇ ਵੀ ਗੁਨਾਹ ਕੀਤੇ ਆ, ਚਾਹੇ ਉਹ ਮਨਪ੍ਰੀਤ ਬਾਦਲ ਸੀ ਚਾਹੇ ਕੋਈ ਹੋਰ ਸੀਗਾ, ਉਹ ਗੁਨਾਹ ਤਾਂ ਉਹਨਾਂ ਨੇ ਵੀ ਕੀਤੇ ਆ ਨਾ, ਬਰਾਬਰ ਦੇ ਨਾਲ ਗੁਨਾਹ 'ਚ ਭਾਗੀਦਾਰ ਸੀਗੇ। ਤੇ ਉਹਨਾਂ ਨੂੰ ਜਿੱਦਾਂ ਜੱਜ ਸਜ਼ਾ ਦਿੰਦਾ ਵਾ ਤੇ ਸਾਰਿਆਂ ਨੂੰ ਜਿੰਨਾ ਜਿੰਨਾ ਕਿਸੇ ਦਾ ਗੁਨਾਹ ਹੁੰਦਾ ਉਨੀ ਸਜ਼ਾ ਹੁੰਦੀ ਆ, ਤੇ ਇਹਨਾਂ ਦਾ ਜਿੰਨਾ ਜਿੰਨਾ ਗੁਨਾਹ ਆ ਉਨੀ ਉਨੀ ਸਜ਼ਾ।
ਜੀ
ਪਰ ਇਹ ਜਥੇਦਾਰ ਸਾਹਿਬਾਨ ਜ਼ਰੂਰ ਮੇਰੀ ਅਪੀਲ ਆ ਕਿ ਪੰਥ ਦੇ ਵਿੱਚ ਇਹ ਜਿਹੜਾ ਹੈਗਾ ਗੱਲ ਆਉਣ ਵਾਲੇ ਦਿਨਾਂ 'ਚ ਸਾਹਮਣੇ ਆ ਜਾਊਗੀ।
ਜੀ।
ਮੈਨੂੰ ਤਾਂ ਲੱਗਦਾ, ਮੈਨੂੰ ਇਹ ਲੱਗੀ ਆ ਤੇ ਮੈਂ ਆਪਣਾ ਪੱਖ ਸਾਹਮਣੇ ਰੱਖ ਦਿੱਤਾ ਮੀਡੀਆ ਦੇ, ਔਰ ਮੈਂ ਅਪੀਲ ਜਥੇਦਾਰ ਸਾਹਿਬਾਨਾਂ ਨੂੰ ਲਿਖਤੀ ਵੀ ਕਰੂੰਗਾ ਸਤਿਕਾਰ ਸਹਿਤ ਵੀ ਉਹ ਇਸ ਫੈਸਲੇ ਤੇ ਮੁੜ ਗੌਰ ਕਰਨ।
ਜੀ।
ਸਾਡੀ ਅਪੀਲ ਆ ਕਿ ਸੁਖਬੀਰ ਸਿੰਘ ਬਾਦਲ ਦੇ ਗੁਨਾਹ ਧਾਰਮਿਕ ਵੀ ਆ, ਸਿਆਸੀ ਵੀ ਆ, ਪੋਲੀਟੀਕਲ ਵੀ ਆ, ਤੇ ਸਜ਼ਾ ਪੋਲੀਟੀਕਲ ਵੀ ਹੋਣੀ ਚਾਹੀਦੀ ਆ ਧਾਰਮਿਕ ਦੇ ਨਾਲ ਨਾਲ। ਔਰ ਵਿਅਕਤੀਗਤ ਟਿੱਪਣੀਆਂ ਤੇ ਅਸੀਂ ਦਸ ਸਾਲ ਦੀ ਸਜ਼ਾ ਅਕਾਲੀ ਦਲ ਚੋਂ ਬਾਹਰ ਕੱਢਣ ਦੀ ਵਿਰਸਾ ਸਿੰਘ ਵਲਟੋਹਾ ਨੂੰ ਲਾਤੀ, ਪਰ ਜਿਹੜੀ ਕੌਮ ਨਾਲ ਧਰੋਹ ਕੀਤਾ, ਪੰਥ ਨਾਲ, ਤਾਂ ਹੀ ਮੈਂ ਅਪੀਲ ਕਰਦਾ ਹੁੰਦਾ ਕਿ ਕਿਸੇ ਪਾਰਟੀ 'ਚ ਰਹੋ, ਕਿਸੇ ਧੜੇ 'ਚ ਰਹੋ, ਪੰਥ ਤੇ ਕੌਮ ਨਾਲ ਕਦੇ ਧਰੋਹ ਨਾ, ਪੰਥ ਤੇ ਕੌਮ ਨਾਲ ਕਦੇ ਗਦਾਰੀ ਨਾ ਕਰੋ, ਪੰਥ ਤੇ ਕੌਮ ਨਾਲ ਸਦਾ ਖੜੋ, ਆਪਣੇ ਦੇਸ਼ ਕੌਮ ਧਰਮ ਦੀ ਸੇਵਾ ਚੜ੍ਹਦੀ ਕਲਾ ਦੇ ਨਾਲ ਕਰੋ।
ਜੀ।
ਪੰਥ ਤੇ ਕੌਮ ਨੇ ਹਮੇਸ਼ਾ ਖੜਨਾ, ਪੰਥ ਤੇ ਕੌਮ ਨੂੰ ਕੀਤੀ ਹੋਈ ਗਦਾਰੀ ਸਮਾਂ ਪਾ ਕੇ ਸਾਹਮਣੇ ਆ ਜਾਂਦੀ ਹੈ। ਪੰਥ ਤੇ ਕੌਮ ਨਾਲ ਕਦੇ ਨਾ, ਜੇ ਅੱਜ ਕਦੇ ਸੋਚਿਆ ਹੀ ਸੁਖਬੀਰ ਸਿੰਘ ਬਾਦਲ ਨੇ ਕਿ ਮੈਨੂੰ ਮੇਰੇ ਪੁਆਇੰਟ ਕੀਤੇ ਜਥੇਦਾਰ ਹੀ ਤਲਬ ਕਰ ਲੈਣਗੇ, ਦੋਸ਼ੀ ਤੇ ਤਨਖਾਹੀਆ ਕਹਿ ਦੇਣਗੇ।
ਹੂੰ।
ਗਿਆਨੀ ਗੁਰਮੁਖ ਸਿੰਘ ਤੇ ਗਿਆਨੀ ਗੁਰਬਚਨ ਸਿੰਘ ਨੇ ਸੋਚਿਆ ਸੀ ਕਦੇ ਕਿ ਸਾਨੂੰ ਜਥੇਦਾਰ ਸਾਡੇ ਤੋਂ ਬਾਅਦ ਵਾਲੇ ਆਉਣ ਵਾਲੇ ਤਲਬ ਕਰ ਲੈਣਗੇ, ਸਾਡੇ ਤੋਂ ਜਵਾ- ਸਾਨੂੰ ਜਵਾਬਦੇਹ ਕਰ ਲੈਣਗੇ? ਅੱਜ ਹੋਇਆ ਨਾ।
ਜੀ।
ਸੋ ਇਸੇ ਤਰੀਕੇ ਨਾਲ ਮੈਂ ਸਭ ਨੂੰ ਅਪੀਲ ਕਰਦਾ ਕਿ ਜਿੱਥੇ ਵੀ ਦੁਨੀਆ ਦੇ ਕਿਸੇ ਕੋਨੇ, ਕਿਸੇ ਧੜੇ, ਕਿਸੇ ਪਾਰਟੀ ਤੇ ਕੋਈ ਆਪਣਾ ਵਰਕ ਕਰ ਰਿਹਾ, ਉਹ ਪੰਥ ਤੇ ਕੌਮ ਧਰਮ ਨਾਲ ਕਦੇ ਧਰੋਹ ਨਾ ਕਰੇ।
ਹੂੰ। ਜੀ। ਦਾਦੂਵਾਲ ਸਾਹਿਬ, ਸੁਰਜੀਤ ਸਿੰਘ ਬਰਨਾਲਾ ਨੂੰ ਜਿਹੜੀ ਇਹੀ ਸਜ਼ਾ ਲਾਈ ਗਈ ਸੀ ਉੱਨੀ ਸੌ ਅਠਾਸੀ ਦੇ ਵਿੱਚ, ਜੋ ਪਚਾਸੀ ਸਤਾਸੀ ਦੇ ਵਿੱਚ ਉਹਨਾਂ ਤੋਂ ਜਿਹੜੀਆਂ ਕੁਤਾਹੀਆਂ ਹੋਈਆਂ ਸੀਗੀਆਂ, ਉਹਨਾਂ ਨੂੰ ਵੀ ਇੱਕੀ ਦਿਨਾਂ ਦੀ ਸਜ਼ਾ ਲਾਈ ਗਈ ਸੀ, ਪਰ ਇਹਨਾਂ ਨੂੰ ਜਿਹੜੀ ਸਜ਼ਾ ਲਾਈ ਗਈ ਹੈ, ਫਰਕ ਦੇਖ ਲਓ ਉਸ ਟਾਈਮ ਦੇ ਵਿੱਚ ਤੇ ਹੁਣ ਦੇ ਟਾਈਮ ਦੇ ਵਿੱਚ।
ਦੇਖੋ, ਸਜ਼ਾ 'ਚ ਜਿੱਥੇ ਮੈਂ ਪਹਿਲਾਂ ਬੇਨਤੀ ਕਰ ਚੁੱਕਾ, ਬਾਕੀ ਸਭ ਠੀਕ ਆ, ਪਰ ਜਿਹੜਾ ਸੁਖਬੀਰ ਸਿੰਘ ਬਾਦਲ ਵਾਲਾ ਮਸਲਾ ਨਾ, ਉਹ ਜ਼ਰੂਰ ਦਿਮਾਗ 'ਚ ਖਟਕ ਰਿਹਾ ਵਾ, ਉਹ ਪ੍ਰਸ਼ਨ ਚਿੰਨ੍ਹ ਖੜੇ ਕਰਦਾ, ਤੇ ਉਹਦੇ ਲਈ ਤਾਂ ਹੀ ਅਪੀਲ ਕੀਤੀ ਆ ਔਰ ਅਸੀਂ ਹੱਕ ਰੱਖਦੇ ਆ।
ਹੂੰ। ਪ੍ਰਸ਼ਨ ਚਿੰਨ੍ਹ ਖੜੇ ਕਰਦਾ।
ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸਵਾਲ ਕੀਤੇ ਸੀ। ਅੱਜ ਜੇ ਕੋਈ ਇਹ ਕਹੇ ਜੇ ਲਓ ਜੀ ਜਥੇਦਾਰਾਂ ਨੂੰ ਸਵਾਲ ਕਰਦੇ ਜਾਂ ਇਸ ਤਰ੍ਹਾਂ, ਇਹਦੇ ਗੁਰੂ ਗੋਬਿੰਦ ਸਿੰਘ ਨੂੰ ਦਾਦੂ ਦੁਆਰੇ ਸਵਾਲ ਕਰਦੇ ਸੀ, ਉਹ ਤਾਂ ਸਾਡੇ ਪਾਤਸ਼ਾਹ ਨੂੰ ਸਿੱਖਾਂ ਨੇ, ਕਿਉਂਕਿ ਗੁਰੂ ਸਾਹਿਬ ਨੇ ਅਧਿਕਾਰ ਦਿੱਤਾ ਸੀ ਸਵਾਲ।
ਜੀ। ਹੂੰ।
ਹਾਂ, ਸਾਰਥਕ ਤਰੀਕੇ ਨਾਲ ਅਸੀਂ ਗੱਲਬਾਤ, ਸਾਰਥਕ ਤਰੀਕੇ ਨਾਲ, ਸਨਮਾਨਜਨਕ ਢੰਗ ਨਾਲ ਕੋਈ ਗੱਲਬਾਤ, ਵਿਚਾਰ ਚਰਚਾ, ਸਵਾਲ ਰੱਖ ਸਕਦੇ ਹਾਂ, ਤਾਂ ਉਹ ਮੈਂ ਰੱਖ ਰਿਹਾ ਉਹਨਾਂ ਦੇ ਸਾਹਮਣੇ ਕਿ ਇਹ ਜਿਹੜੀ ਇਹ ਸ਼ੰਕੇ ਜ਼ਰੂਰ ਖੜੇ ਕਰ ਰਹੇ ਆ ਸੁਖਬੀਰ ਸਿੰਘ ਬਾਦਲ ਪ੍ਰਤੀ ਵਰਤੀ ਨਰਮੀ, ਕਿਉਂਕਿ ਅਸਤੀਫਾ ਤਾਂ ਉਹਨੇ ਆਪ ਦਿੱਤਾ ਸੀ, ਉਹਨੂੰ ਪ੍ਰਵਾਨ ਕਰਨ ਲਈ ਕਹਿ ਤਾ ਕੋਈ ਸਜ਼ਾ, ਔਰ ਛੇ ਮਹੀਨਿਆਂ ਲਈ ਉਹਦੇ ਲਈ ਕੋਈ ਅੱਗੇ ਬੰਦਸ਼ ਨਹੀਂ ਲਾਈ, ਛੇ ਮਹੀਨਿਆਂ ਬਾਅਦ ਉਹ ਫਿਰ ਬਣ ਜਾਊਗਾ, ਤਾਂ ਉਹ ਉਹਨਾਂ ਨੂੰ ਫਿਰ ਮੌਕਾ ਦੇ ਰਹੇ ਅਸੀਂ ਗੁਨਾਹ ਕਰਨ ਦਾ।
ਜੀ। ਜੀ। ਹੂੰ।
ਇਹਨਾਂ ਨੂੰ ਮੈਂ ਸਮਝਦਾ ਬਾਕੀਆਂ ਨੂੰ ਸਭ ਨੂੰ ਜਿਨ੍ਹਾਂ ਨੇ ਗੁਨਾਹ ਕੀਤੇ, ਕਿਸੇ ਨੂੰ ਮੌਕਾ ਨਹੀਂ ਦੇਣਾ ਚਾਹੀਦਾ।
ਹੂੰ।
ਨਵੀਂ ਲੀਡਰਸ਼ਿਪ ਆਵੇ, ਨਵੇਂ ਪੰਜਾਬ 'ਚ ਨੌਜਵਾਨ ਨੇ, ਨਵੇਂ ਪੜ੍ਹੇ ਲਿਖੇ ਦਾਰਸ਼ਨਿਕ, ਹਰ ਤਰ੍ਹਾਂ ਪੰਥ ਦਰਦੀ। ਸੁਖਬੀਰ ਸਿੰਘ ਬਾਦਲ ਨੂੰ ਹੀ ਕਿਉਂ ਮੁੜ ਕੇ?
ਪਰ ਕੁਛ ਲੋਕ ਦਾਦੂਵਾਲ ਸਾਹਿਬ ਇਹ ਕਹਿ ਰਹੇ ਕਿ ਕਮਾਂਡ ਆ ਜਿਹੜੀ ਉਹ ਸੁਖਬੀਰ ਸਿੰਘ ਬਾਦਲ ਹੀ ਕਰ ਸਕਦਾ। ਨੌਜਵਾਨ ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲ ਆਉਣ ਦੇ ਲਈ ਤਿਆਰ ਹੈ, ਉਹਨਾਂ ਦੇ ਮਨ ਦੇ ਵਿੱਚ ਵੀ ਇਹ ਖਿਆਲ ਹੈ ਕਿ ਜੇਕਰ ਕਮਾਂਡਰ ਸਹੀ ਹੋਊਗਾ ਤਾਂ ਹੀ ਜਿਹੜੀ ਦਿਸ਼ਾ ਨਿਰਦੇਸ਼ ਦੇਣ ਵਾਲਾ ਸਹੀ ਹੋਊ, ਤਾਂ ਹੀ ਜਿਹੜਾ ਪਿੱਛੇ ਸਿਪਾਹੀ ਹੁੰਦੇ ਆ ਉਹ ਸਹੀ ਦਿਸ਼ਾ ਦੇ ਵਿੱਚ ਜਾਂਦੇ ਆ।
ਦੇਖੋ ਸਿਧਾਣਾ ਜੀ, ਮੈਂ ਸਮਝਦਾ ਪੰਥ ਤੇ ਕੌਮ ਦਾ ਨਿਰਾਦਰ ਆ ਇਹ ਗੱਲ ਕਹਿਣੀ।
ਜੀ।
ਰਾਜਿਆਂ ਦੇ ਘਰ ਮੋਤੀਆਂ ਦਾ ਕਾਲ ਨਹੀਂ ਹੁੰਦਾ।
ਜੀ।
ਗੁਰੂ ਨਾਨਕ ਦੇ ਘਰ ਵਿੱਚ, ਗੁਰੂ ਗੋਬਿੰਦ ਸਿੰਘ ਦੇ ਪੰਥ ਵਿੱਚ ਅਗਵਾਈ ਕਰਨ ਵਾਲਿਆਂ ਦਾ ਕਾਲ ਨਹੀਂ ਹੈਗਾ।
ਜੀ।
ਇੱਥੇ ਗੁਰੂ ਸਾਹਿਬ ਕਿਹਦੇ ਸਿਰ ਤੇ, ਇੱਥੇ ਭਾਈ ਧੰਨਾ ਸਿੰਘ ਦੇ ਸਿਰ ਤੇ ਹੱਥ ਰੱਖ ਕੇ ਤੇ ਉਹਦੇ ਤੋਂ ਅਰਥ ਕਰਾ ਲਏ ਸੀਗੇ, ਬਚਿੱਤਰ ਸਿੰਘ ਦੇ ਹੱਥ ਰੱਖ ਕੇ ਹਾਥੀ ਦਾ ਮੁਕਾਬਲਾ ਕਰਾਤਾ ਸੀਗਾ।
ਹੂੰ।
ਗੁਰੂ ਮਹਾਰਾਜ ਤੇ ਕਿਸੇ ਤੇ ਬਖਸ਼ਿਸ਼ ਮਿਹਰ ਦੀ ਨਿਗਾਹ ਕਰ, ਇੱਥੇ ਗੂੰਗੇ ਤੋਂ ਗੀਤਾ ਦੇ ਅਰਥ ਕਰਾਤੇ ਸੀਗੇ।
ਜੀ।
ਤੇ ਗੁਰੂ ਸਾਹਿਬ ਦੀ ਕਿਰਪਾ, ਇਹ ਤਾਂ ਆਪਾਂ ਪੰਥ ਨੂੰ, ਕੌਮ ਨੂੰ ਸਗੋਂ ਇਸ ਗੱਲੋਂ ਜਿਹੜਾ ਹੈਗਾ ਮੈਂ ਸਮਝਦਾ ਕਿ ਸਵਾਲ ਖੜੇ ਕਰ ਰਹੇ ਹਾਂ, ਅਸੀਂ ਸ਼ੰਕਾ ਕਰ ਰਹੇ, ਨਿਰਾਦਰ ਕਰ ਰਹੇ ਹਾਂ ਕਿ ਪੰਥ 'ਚ ਕੋਈ ਕੌਮ 'ਚ ਹੈ ਨਹੀਂ।
ਹੂੰ।
ਸੁਖਬੀਰ ਸਿੰਘ ਬਾਦਲ ਨੇ ਕਿਹੜੀ ਅਗਵਾਈ ਕੀਤੀ ਆ? ਇਹਨਾਂ ਹਾਲਾਤਾਂ 'ਚ ਲੈ ਗਿਆ ਪੰਥ ਨੂੰ।
ਹੂੰ।
ਕੁਰਬਾਨੀ ਕੀ ਹੈ ਸੁਖਬੀਰ ਸਿੰਘ ਬਾਦਲ ਦੀ ਪੰਥ ਲਈ, ਕੌਮ ਲਈ, ਅਕਾਲੀ ਦਲ ਲਈ?
ਉਹ ਤਾਂ ਕਹਿ ਰਹੇ ਸੀ ਹਮੇਸ਼ਾ ਪੰਥਕ ਧਿਰਾਂ ਨੂੰ ਲੈ ਕੇ ਚੱਲੇ ਆ, ਪੰਥਕ ਹਿੱਤਾਂ ਨੂੰ ਲੈ ਕੇ ਚੱਲੇ ਆ ਹਮੇਸ਼ਾ।
ਤੇ ਤਾਂ ਹੀ ਅਕਾਲ ਤਖਤ ਤੇ ਤਲਬ ਕਰ ਲਿਆ। ਪੰਥਕ ਹਿੱਤ ਕੀਤੇ ਸੀਗੇ ਤਾਂ ਅਕਾਲ ਤਖਤ ਤੇ ਤਲਬ ਕੀਤਾ, ਤਾਂ ਅੱਜ ਜਿਹੜਾ ਹੈਗਾ ਉੱਥੇ ਗਲ 'ਚ ਤਖਤੀ ਪਾਉਣ ਲਈ ਗਿਆ ਵੀ ਪੰਥਕ ਹਿੱਤ ਕੀਤੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਬਚਾਇਆ, ਇਹ ਪੰਥਕ ਹਿੱਤ ਆ।
ਹੂੰ। ਜੀ। ਹੂੰ।
ਇਨਸਾਫ ਮੰਗਦੇ ਸਿੱਖਾਂ ਦੇ ਗੋਲੀਆਂ ਮਾਰੀਆਂ, ਇਹ ਪੰਥਕ ਹਿੱਤ ਆ।
ਜੀ।
ਨੌਜਵਾਨਾਂ ਨੂੰ, ਸਿੱਖ ਨੌਜਵਾਨਾਂ ਬੇਦੋਸ਼ੀਆਂ ਨੂੰ ਕਤਲ ਕਰਨ ਵਾਲਿਆਂ ਨੂੰ ਡੀਜੀਪੀ ਲਾਇਆ, ਇਹ ਪੰਥਕ ਹਿੱਤ ਕੀਤੇ ਆ। ਸੌਦਾ ਸਾਧ ਜਿਹਨੇ ਗੁਰੂ ਦਾ ਸਵਾਂਗ ਰਚਿਆ ਉਹਨੂੰ ਮਾਫੀਨਾਮਾ ਦਿੱਤਾ, ਇਹ ਪੰਥਕ ਹਿੱਤ ਕੀਤੇ ਆ। ਜਿਹੜਾ ਉਹਦੇ ਤੇ ਪਰਚਾ ਦਰਜ ਹੋਇਆ ਸਿੱਖ ਭਾਵਨਾਵਾਂ ਭੜਕਾਉਣ ਦਾ, ਉਹ ਵਾਪਸ ਲਿਆ, ਇਹ ਪੰਥਕ ਹਿੱਤ ਕੀਤੇ ਸੁਖਬੀਰ ਸਿੰਘ ਬਾਦਲ ਨੇ।
ਹੂੰ।
ਕੁਰਬਾਨੀ ਕੀ ਆ ਮੈਨੂੰ ਦੱਸੋ? ਮੇਰਾ ਕੋਈ ਜਾਤੀ ਵਿਰੋਧ ਨਹੀਂ ਹੈ ਸੁਖਬੀਰ ਸਿੰਘ ਬਾਦਲ ਨਾਲ, ਮੈਂ ਪੰਥਕ ਸਿਧਾਂਤਾਂ ਦੀ ਗੱਲ ਕਰ ਰਿਹਾ, ਕੌਮ ਦੀ ਗੱਲ ਕਰ ਰਿਹਾ ਵਾਂ।
ਹੂੰ।
ਸੁਖਬੀਰ ਸਿੰਘ ਬਾਦਲ ਵਿਦੇਸ਼ੋਂ ਪੜ੍ਹ ਕੇ ਆਇਆ, ਉਸ ਅਕਾਲੀ ਦਲ ਦਾ ਪ੍ਰਧਾਨ ਬਣਿਆ ਵੀ ਉਹ parkash singh badal ਦਾ ਪੁੱਤ ਸੀ ਬਸ।
ਹੂੰ।
ਜਿਹਨੇ ਟਕਸਾਲੀ ਅਕਾਲੀ ਸੀ ਸਭ ਇਗਨੋਰ ਨਹੀਂ ਕੀਤੇ ਗਏ, ਤੁਹਾਡੇ ਸਾਹਮਣੇ ਆ ਦੇਖੋ, ਸਾਰੇ ਅਕਾਲੀ ਇਗਨੋਰ ਕੀਤੇ, ਟਕਸਾਲੀ ਅਕਾਲੀ ਜਿਨ੍ਹਾਂ ਕੌਮ ਲਈ ਜੇਲ੍ਹਾਂ ਕੱਟੀਆਂ, ਕੌਮ ਲਈ ਮੁਕੱਦਮੇ ਝੱਲੇ।
ਜੀ। ਹੂੰ।
ਸੁਖਬੀਰ ਸਿੰਘ ਬਾਦਲ ਨੇ ਜੇਲ੍ਹ ਤਾਂ ਛੱਡੋ, ਇੱਕ ਦਿਨ ਲਈ ਕੌਮ ਦੀ ਥਾਣਾ ਦੇਖਿਆ, ਪੰਥ ਦੇ ਕਿਸੇ ਮੋਰਚੇ 'ਚ, ਕਿਸੇ ਯੁੱਧ ਦੇ ਵਿੱਚ ਕਿਸੇ ਉੱਤੇ ਯੋਗਦਾਨ ਪਾਇਆ? ਉਹਦਾ ਸ਼੍ਰੋਮਣੀ ਅਕਾਲੀ ਦਲ ਦਾ ਸਤਿਆਨਾਸ਼ ਉਹਨੇ ਕਰ ਅਗਵਾਈ ਕੀ ਕੀਤੀ? ਵਿਅਕਤੀਗਤ ਕਿਸੇ ਨੇ ਬੀਚ ਤੇ ਜਾਣਾ, ਕਿਸੇ ਨੇ ਸ਼ਿਮਲਾ ਦੇਖਣਾ, ਦੇਖ ਲਓ, ਵਿਅਕਤੀਗਤ ਤੌਰ ਤੇ ਜਿੱਥੇ ਜਾ ਸਕਦੇ ਉੱਥੇ ਚਲੇ ਜਾਓ। ਤੁਸੀਂ ਸ਼੍ਰੋਮਣੀ ਅਕਾਲੀ ਦਲ ਜਿਹਦੇ ਚਿੰਤਨ ਹੁੰਦੇ ਵੱਡੇ ਜੌਹੜ ਦੀ ਧਰਤੀ ਦੇ ਮੰਜੀ ਸਾਹਿਬ ਦੀਵਾਨ ਹਾਲ, ਤੁਸੀਂ ਉਹਦੇ ਚਿੰਤਨ ਕਰਾ ਰਹੇ ਗੋਆ ਦੀ ਬੀਚ ਤੇ।
ਹੂੰ। ਜੀ।
ਸੁਖਬੀਰ ਸਿੰਘ ਬਾਦਲ ਦੀ ਇਹੀ ਪ੍ਰਾਪਤੀ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਗਿਆ ਸ਼ਿਮਲੇ ਦੀਆਂ ਹਸੀਨ ਵਾਦੀਆਂ ਤੇ ਚਿੰਤਨ ਕਰਨ ਵਾਸਤੇ ਗੋਆ ਦੀ ਬੀਚ ਤੇ।
ਹੂੰ। ਹੂੰ।
ਆਹ ਉਹਨੇ ਅਗਵਾਈ ਦਿੱਤੀ ਆ।
ਹੂੰ।
ਜਿਹੜੇ ਅੰਮ੍ਰਿਤਧਾਰੀ ਗੁਰਸਿੱਖ ਸੀ ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਡੱਕਿਆ ਤੇ ਜਿਹੜੇ ਪਤਿਤ ਸੀਗੇ ਉਹਨਾਂ ਨੂੰ ਲਿਆ ਕੇ ਵੀ ਸਿਰਾਂ ਤੇ ਜ਼ੀਰੋ ਕੱਟ ਤੇ ਗਲਾਂ 'ਚ ਸੋਨੇ ਦੀਆਂ ਗਾਨੀਆਂ ਤੇ ਕੁੜਤੇ ਪਜਾਮੇ ਤੇ ਅਕਾਲੀ ਦਲ ਦੇ ਕਿੱਥੇ ਸਾਢੇ ਤਿੰਨ ਫੁੱਟੀਆਂ ਤਲਵਾਰਾਂ ਵਾਲੇ ਸੀ, ਪੰਜ ਕਕਾਰੀ ਮਰਜ਼ਾਦਾ ਵਾਲੇ ਸੀਗੇ, ਤੇ ਕਿੱਥੇ ਲੈ ਗਿਆ ਅਕਾਲੀ ਦਲ ਨੂੰ?
ਦਾਦੂਵਾਲ ਸਾਹਿਬ ਇਹ ਜੀ ਇੱਕ ਸਵਾਲ ਜੀ।
ਅਕਾਲੀ ਦਲ ਨੂੰ ਕਿਹੜੇ ਹਾਲਾਤਾਂ 'ਚ ਅੱਜ ਲੈ ਗਿਆ ਦੇਖੋ, ਪੰਥ ਨੂੰ ਕਿਹੜੇ ਹਾਲਾਤਾਂ 'ਚ ਲੈ ਗਿਆ। ਇਹ ਅਗਵਾਈ ਕਰੂਗਾ ਪੰਥ ਦੀ, ਕੌਮ ਦੀ? ਮਤਲਬ ਇਹ ਆ ਕਿ ਜਿਹੜੇ ਉਹਦੇ ਸਿਪਾਹ ਸਲਾਰ ਆ, ਜਿਨ੍ਹਾਂ ਨੇ ਉਹਦੇ ਮਤਲਬ ਚੋਪੜੀਆਂ ਖਾਧੀਆਂ ਨੇ, ਉਹ ਚਾਹੁੰਦੇ ਵੀ ਇਹ ਆਵੇ ਤੇ ਸਾਡਾ ਮੁੜ ਕੇ ਦਾਅ ਲੱਗੇ।
ਹੂੰ।
ਉਹੀ ਬੰਦੇ ਆ, ਮਤਲਬ ਜਿਹੜੀ ਕੋਈ ਰਹਿੰਦੀ ਖੂੰਹਦੀ ਕਸਰ ਆ ਪੰਥ ਤੇ ਕੌਮ ਦਾ ਘਾਣ ਕਰਨ ਦੀ, ਉਹ ਵੀ ਸੁਖਬੀਰ ਸਿੰਘ ਬਾਦਲ ਕੱਢ ਦੇ। ਪਰ ਉਹ ਗੱਲ ਮੈਨੂੰ ਰਾਮੂ ਵਾਲੀ ਇਹਦੀ ਚੇਤੇ ਆ ਗਈ।
ਇਹ ਰਾਮੂਵਾਲੀਆ ਕਹਿੰਦਾ ਕਿ ਬਲਵੰਤ ਸਿੰਘ ਰਾਮੂਵਾਲੀਆ ਕਿ ਖੁਸਰਿਆਂ ਦੇ ਤਾਂ ਦੋ ਜਵਾਕ ਚਾਰ ਜੰਮ ਸਕਦੇ ਆ, ਪਰ ਬਾਦਲਾਂ ਦੇ ਨਿੰਮ ਨਹੀਂ ਵੱਜਦਾ।
ਹੂੰ ਹੂੰ
ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਹਦੇ ਤੋਂ ਆਸ ਨਾ ਰੱਖੋ। ਜਿਹੜੇ ਇਸ ਪਾਸ ਲਾਰਜੇ ਆ ਨਾ, ਜਿਹੜੇ ਕਰਦੇ ਚੰਦ ਬੰਦੇ ਜਾਂ ਉਹਦਾ I T cell ਆ, ਜਿਹੜੇ ਕਹਿ ਰਹੇ ਇਹੋ ਜਿਹੀਆਂ ਗੱਲਾਂ, ਤਨਖਾਹਾਂ ਦੇ ਰਿਹਾ ਕਿਉਂਕਿ ਸਰਮਾਏਦਾਰ ਸ਼ਾਇਦ ਸਭ ਤੋਂ ਅਮੀਰ ਜਿਹੜਾ ਹੋਣਾ ਉਹ ਸਾਡੇ ਪੰਜਾਬ ਦੇ ਵਿੱਚ ਜੋ ਉਹਦੇ ਕੋਲ ਹੈ, ਔਰ ਉਹ ਉਸ ਪੈਸੇ ਦੇ ਜ਼ੋਰ ਨਾਲ ਇਹ ਸਾਰਾ ਕੁਛ ਜਿਹੜਾ ਹੈਗਾ ਕਰ ਰਿਹਾ, ਕਰਵਾ ਰਿਹਾ।
ਜੀ ਹੂੰ ਜੀ ਦਾਦੂਵਾਲ ਸਾਹਿਬ ਹੂੰ
ਜੇ ਕੋਈ ਬੋਲਦਾ ਵਾ ਉਹਦੇ ਖਿਲਾਫ ਉਹ ਜਿਹੜਾ ਹੈਗਾ ਟੀਕਾ ਟਿੱਪਣੀ, ਉਹਦੇ ਖਿਲਾਫ ਇੱਦਾਂ ਦੀ ਇਲਜ਼ਾਮਬਾਜ਼ੀ, ਇਹ ਸਾਰਾ ਕੁਛ ਪੈਸੇ ਦੇ ਜ਼ੋਰ ਨਾਲ ਆ। ਪਰ ਮੈਂ ਉਹਦੀ ਪਰਵਾਹ ਨਹੀਂ ਕਰਦਾ। ਮੈਂ ਦੇਖੋ ਗੁਰੂ ਦੀ ਕਿਰਪਾ ਨਾਲ ਮੈਂ ਉਦੋਂ ਵੀ ਜਦੋਂ ਸਰਕਾਰ ਸੀ, ਮੈਂ ਟੈਚੀ ਕੱਪੜਿਆਂ ਦਾ ਗੱਡੀ 'ਚ ਹੀ ਰੱਖਿਆ ਦਸ ਸਾਲ ਕਿ ਪਤਾ ਨਹੀਂ ਕਿੱਥੋਂ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦੇਣਾ।
ਜੀ ਹੂੰ
ਸੱਤ ਇਕਵੰਜਾ ਦੀਆਂ ਜ਼ਮਾਨਤਾਂ ਵੀ ਮੇਰੀਆਂ ਥਰੇਟਾਂ ਥਰੇਟਾਂ ਦਾ ਛੱਡੋ ਤੁਸੀਂ, ਫੜ ਕੇ ਜੇਲ੍ਹਾਂ 'ਚ ਹੀ ਸੱਤ ਇਕਵੰਜਾ ਦੇ ਮੁਕੱਦਮੇ, ਜ਼ਮਾਨਤ ਪੰਜਾਬ 'ਚ ਨਹੀਂ ਸੀ ਹੋਣ ਦਿੰਦਾ ਸੁਖਬੀਰ ਸਿੰਘ ਬਾਦਲ।
ਤੁਹਾਨੂੰ ਥ੍ਰੈਟਸ ਆਉਂਦੇ ਰਹੇ ਆ? ਹੂੰ ਹੂੰ
ਇੱਕ ਵਾਰ ਮਿਲ ਵੀ ਗਿਆ ਤੇ ਮੈਨੂੰ ਕਹਿੰਦਾ ਕਹਿੰਦਾ ਮੈਂ ਪੁਲਿਸ ਗੱਲਬਾਤ ਚੱਲ ਰਹੀ ਸੀ ਕਿਤੇ ਇਕੱਠੇ ਹੋਏ ਤਾਂ ਉੱਥੇ ਕਹਿੰਦਾ ਮੈਂ ਮੈਂ ਜਿਹੜਾ ਹੈਗਾ ਪੁਲਿਸ ਨੂੰ ਹੁਕਮ ਜਾਰੀ ਕੀਤਾ ਕਿ ਤੇ ਨਜਾਇਜ਼ ਨਹੀਂ ਹੋਣਾ ਚਾਹੀਦਾ।
ਜੀ।
ਤੇ ਮੈਂ ਕਿਹਾ ਸੁਖਬੀਰ ਸਿੰਘ ਬਾਦਲ ਨੂੰ, ਮੈਂ ਕਿਹਾ ਵੀ ਮੇਰੇ ਤੇ ਤਾਂ ਇੰਨੇ ਪਰਚੇ ਪਾਤੇ ਨਜਾਇਜ਼ ਬਿਨਾਂ ਮਤਲਬ ਤੋਂ, ਸਾਡੇ ਤਾਂ ਜੁੱਤੀਆਂ ਜੋੜੇ ਵੀ ਥਾਣਿਆਂ 'ਚ ਲਾਏ।
ਹੂੰ
ਤੇ ਆਪ ਵੀ ਉਹਨੇ ਕਿਹਾ, ਮੈਂ ਗੁਰੂ ਘਰ 'ਚ ਬੈਠਾ ਵਚਨ ਕਰ ਰਿਹਾ, ਸੁਖਬੀਰ ਸਿੰਘ ਬਾਦਲ ਕਹਿੰਦਾ ਮੈਂ ਪਵਾਏ ਸੀ, ਕਹਿੰਦਾ ਤੁਸੀਂ ਸਾਡੀ ਗੱਲ ਨਹੀਂ ਮੰਨਦੇ, ਸਾਡਾ ਸਮਰਥਨ ਨਹੀਂ ਕਰਦੇ।
ਉਹਨਾਂ ਨੇ ਗੱਲ ਕਹੀ ਸੀ
ਸੁਖਬੀਰ ਸਿੰਘ ਬਾਦਲ ਨੇ, ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਰਿਹਾ, ਮੈਂ ਅਕਾਲ ਤਖਤ ਸਾਹਿਬ ਤੇ ਜਾ ਕੇ ਕਹੂੰਗਾ, ਹਰਮੰਦਰ ਸਾਹਿਬ ਜਾ ਕੇ ਅਰਦਾਸ ਕਰਕੇ ਕਹੂੰਗਾ।
ਜੀ। ਹੂੰ
ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਇਹਦਾ ਮੈਂ ਜਿਹੜਾ ਸੀਗਾ ਪਾਏ ਪਵਾਏ ਸੀਗੇ ਤੁਹਾਡੇ ਤੇ ਪਰਚੇ, ਤੁਸੀਂ ਸਾਡੀ ਗੱਲ ਨਹੀਂ ਮੰਨਦੇ, ਤੁਸੀਂ ਵਿਰੋਧ, ਮੈਂ ਸੌਦਾ ਸਾਧ ਦਾ ਵਿਰੋਧ ਕਰਦਾ ਸੀ, ਉਹਦਾ ਪੱਖ ਕਰਦੇ ਸੀਗੇ, ਮੈਂ ਗੁਰੂ ਦਾ ਸਵਾਂਗ ਰਚਣ ਵਾਲੇ ਦਾ ਜਿਹੜਾ ਵਿਰੋਧ ਕਰਦਾ ਸੀ, ਮੈਨੂੰ ਜੇਲ੍ਹਾਂ 'ਚ ਡੱਕਦੇ ਸੀਗੇ।
ਹੂੰ
ਉਹ ਸਾਡੇ ਵਰਗੇ ਸਿੱਖਾਂ ਦੇ ਝੂਠੇ ਮੁਕੱਦਮੇ ਤੇ ਜੇਲ੍ਹਾਂ 'ਚ ਡੱਕਿਆ, ਤੇ ਉਹਨਾਂ ਲੋਕਾਂ ਨੂੰ ਜਿਹੜੇ ਪਤਿਤ ਸੀ ਜਾਂ ਜਿਹੜੇ ਇਸ ਚੀਜ਼ ਦੇ ਹੈ ਹੀ ਨਹੀਂ ਸੀਗੇ, ਉਹਨਾਂ ਨੂੰ ਲਿਆ ਕੇ ਕਾਰਪੋਰੇਟ ਬਿਜ਼ਨਸਮੈਨ ਲਿਆ ਕੇ ਅਕਾਲੀ ਦਲ 'ਚ, ਤਾਂ ਹੀ ਅਕਾਲੀ ਦਲ ਦਾ ਸੱਤਿਆਨਾਸ਼ ਕੀਤਾ।
ਦਾਦੂਵਾਲ ਸਾਹਿਬ, ਅਕਾਲੀ ਦਲ ਤੇ ਸੌ ਸਾਲ ਤੋਂ ਪਲੱਸ ਪੁਰਾਣੀ ਜਿਹੜੀ ਪਾਰਟੀ ਉੱਨੀ ਸੌ ਵੀਹ ਦੇ ਵਿੱਚ ਅਕਾਲੀ ਦਲ ਦੀ ਸ਼ੁਰੂਆਤ ਹੁੰਦੀ ਹੈ, ਪਰ ਅਜੋਕੇ ਟਾਈਮ ਦੇ ਵਿੱਚ ਇਸ ਦਸ਼ਾ ਦਾ ਅਕਾਲੀ ਦਲ ਦਾ ਇਸ ਦਸ਼ਾ ਦੇ ਵਿੱਚ ਹੋਣਾ ਕੀ ਭਵਿੱਖ ਲੱਗਦਾ ਅਕਾਲੀ ਦਲ ਦਾ ਆਉਣ ਵਾਲੇ ਟਾਈਮ ਦੇ ਵਿੱਚ?
ਹੂੰ ਨਹੀਂ, ਇਸ ਲਈ ਜ਼ਿੰਮੇਵਾਰ ਜ਼ਿੰਮੇਵਾਰ ਤੇ ਬਾਦਲ ਪਰਿਵਾਰ ਆ, ਜ਼ਿੰਮੇਵਾਰ ਤਾਂ ਸੁਖਬੀਰ ਸਿੰਘ ਬਾਦਲ, parkash singh badal ਆ, ਬਾਦਲ ਪਰਿਵਾਰ ਆ, ਤੇ ਨਾਲ ਉਹਨਾਂ ਦੇ ਆਸ-ਪਾਸ ਲਾਰ ਜਿਹੜੇ ਆਸੇ-ਪਾਸੇ ਜਿਹੜੇ ਮਤਲਬ ਸੱਚ ਨੂੰ ਸੱਚ ਕਹਿਣ ਦੀ ਬਜਾਏ ਬਾ ਪ੍ਰਧਾਨ ਸਾਹਿਬ ਚੱਕ ਦੇ, ਤੁਹਾਡੇ ਵਰਗਾ ਕੋਈ ਨਹੀਂ ਜੀ, ਤੁਸੀਂ ਤਾਂ ਐਂ ਜੀ, ਬਸ ਉਹਨਾਂ ਲੋਕ ਉਹ ਲੋਕ ਜ਼ਿੰਮੇਵਾਰ।
ਜਿਵੇਂ ਉੱਭਰੀ ਸੀ ਪਾਰਟੀ ਉਵੇਂ ਕਾਇਮ। ਹੂੰ ਹੂੰ
ਗਾਂਹ ਭਵਿੱਖ ਦੀ ਗੱਲ ਆ, ਸ਼੍ਰੋਮਣੀ ਅਕਾਲੀ ਦਲ ਸਰਵਾਈਵ ਹੋਣਾ ਚਾਹੀਦਾ, ਪੰਥ ਦੀਆਂ ਸੰਸਥਾਵਾਂ ਤਕੜੀਆਂ ਹੋਣੀਆਂ ਚਾਹੀਦੀਆਂ, ਪੰਥ ਲਈ ਸੋਚ ਰੱਖਣ ਵਾਲੇ, ਦਰਦ ਰੱਖਣ ਵਾਲੇ ਮੂਹਰੇ ਆਉਣੇ ਚਾਹੀਦੇ ਆ।
ਹੂੰ ਸਰਵਾਈਵ ਕਿਵੇਂ ਹੋਊ ਅਕਾਲੀ ਦਲ?
ਪੰਥ ਨੂੰ ਲੋੜ ਆ ਉਹਦੀ, ਜੇ ਇਹਨਾਂ ਨੂੰ ਘਰ ਬਹਾਓਗੇ ਤਾਂ ਤਾਂ ਹੀ ਹੋਊਗਾ, ਜੇ ਮੁੜ ਕੇ ਇਹਨਾਂ ਨੂੰ ਰਾਹ ਛੱਡ ਦਿਓਗੇ ਤੁਸੀਂ ਵੀ ਤੁਸੀਂ ਅਕਾਲੀ ਦਲ ਦੇ ਮੁੜ ਕੇ ਛੇ ਮਹੀਨਿਆਂ ਨੂੰ ਪ੍ਰਧਾਨ ਬਣਨਾ ਰਹਿੰਦਾ ਖੁੰਦਾ ਘਾਣ ਫੇਰ ਕਰਨਾ, ਤੇ ਫਿਰ ਸਰਵਾਈਵ ਕਿਵੇਂ ਹੋਊਗਾ?
ਹੂੰ ਹੂੰ
ਬਾਦਲ ਪਰਿਵਾਰ ਦੀ ਅਗਵਾਈ 'ਚ ਸ਼੍ਰੋਮਣੀ ਅਕਾਲੀ ਦਲ ਸਰਵਾਈਵ ਨਹੀਂ ਹੋ ਸਕਦਾ। ਬਾਦਲ ਪਰਿਵਾਰ ਦੀ ਅਗਵਾਈ 'ਚ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਸੱਤਾ ਤੇ ਨਹੀਂ ਆ ਸਕਦਾ।
ਜੀ।
ਸ਼੍ਰੋਮਣੀ ਅਕਾਲੀ ਦਲ ਬਾਦਲ ਪਰਿਵਾਰ ਦੀ ਅਗਵਾਈ 'ਚ ਪੰਥ ਤੇ ਪੰਜਾਬ ਦਾ ਭਲਾ ਨਹੀਂ ਕਰ ਸਕਦਾ।
ਹੂੰ।
ਸੋ ਇਸ ਕਾਰਨ ਕਰਕੇ ਆ ਜਿਹੜੇ ਬਾਕੀ ਵੀ ਇਹਨਾਂ ਦੇ ਸਾਥੀ, ਇਹਨਾਂ ਨੂੰ ਪਾਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਸਰਵਾਈਵ ਹੋਣਾ ਬੜਾ ਜ਼ਰੂਰੀ ਹੈ। ਪੰਥ ਦੀ ਨੁਮਾਇੰਦਾ ਧਿਰ ਸੀ, ਪੰਥ ਦੀ ਸਿਆਸੀ ਜਮਾਤ ਆ, ਸੋ ਇਹਦਾ ਸਰਵਾਈਵ ਹੋਣਾ, ਇਹਦਾ ਭਵਿੱਖ ਜਿਹੜਾ ਤਾਂ ਹੀ ਆ ਜੇਕਰ ਇਹਨਾਂ ਤੋਂ ਖਹਿੜਾ ਛਡਾਇਆ ਜਾਊਗਾ। ਜੇ ਮੁੜ ਕੇ ਇਹਨਾਂ ਨੂੰ ਵੀ ਅਸੀਂ ਧੋ ਸਵਾਰ ਕੇ ਸਾਬਣ ਸ਼ੈਂਪੂ ਲਾ ਕੇ ਵੀ ਮੁੜ ਕੇ ਪੰਥ ਦੀ ਕਚਹਿਰੀ 'ਚ ਲਿਆਉਣਾ, ਤਾਂ ਫਿਰ ਇਹਦਾ ਅਸੀਂ ਫਿਰ ਮੌਕਾ ਦੇ ਰਹੇ ਹਾਂ ਵੀ ਤੁਸੀਂ ਦੁਬਾਰਾ ਗਲਤੀਆਂ ਕਰੋ, ਏਡੇ ਏਡੇ ਗੁਨਾਹ ਤੋਂ ਦੁਬਾਰਾ ਕਰੋ, ਜਿਹੜਾ ਰਹਿੰਦਾ ਖੁੰਦਾ ਪੰਥ ਦਾ ਘਾਣ ਫਿਰ ਕਰ ਦਿਓ।
ਹੂੰ। ਜੀ।
ਜੇ ਦਸ ਦਿਨ ਬਰਤਨ ਸਾਫ਼ ਕਰ ਲਓ, ਦਸ ਦਿਨ ਟੋਇਲਟਾਂ ਸਾਫ਼ ਕਰ ਲਓ ਤੇ ਦੇਗ ਕਰਾਓ, ਅਰਦਾਸ ਕਰੋ ਤੇ ਫਿਰ ਆ ਜਾਓ ਪੰਥ ਦੀ ਕਚਹਿਰੀ 'ਚ, ਮੁੜ ਕੇ ਉਹੀ ਕੁਛ ਕਰੋ ਜੋ ਪਹਿਲਾਂ ਕੀਤਾ।
ਜੀ। ਹੂੰ।
ਇਹਨੂੰ ਪੰਥ ਪ੍ਰਵਾਨ ਨਹੀਂ ਕਰਦਾ ਤੇ ਨਾ ਹੀ ਇਹ ਤੇ ਪੰਥ ਦਾ ਭਲਾ ਕਰ ਸਕਦਾ ਇਹੋ ਜਿਹਾ ਕੁਛ। ਇਹਨਾਂ ਨੂੰ ਤਾਂ ਦੇਖ ਲਿਆ ਉਹਨਾਂ ਨੇ ਜੋ ਗਲਤੀਆਂ ਗੁਨਾਹ, ਕੋਈ ਛੋਟੀ ਮੋਟੀ ਗਲਤੀ ਹੋਏ ਦੁਬਾਰਾ ਮੌਕਾ ਮਿਲ ਸਕਦਾ। ਏਡੇ ਏਡੇ ਬੱਜਰ ਗੁਨਾਹ ਹੋਣ ਤੇ ਫਿਰ ਤੁਸੀਂ ਕਹੋ ਕੌਮ ਤੇ ਪੰਥ ਦੀ ਅਗਵਾਈ ਕਰਨ ਲਈ ਉਹਨਾਂ ਦੀ ਰਾਹ ਖੁੱਲੇ ਛੱਡੋ।
ਹੂੰ।
ਮੈਂ ਸਮਝਦਾ ਇਹਦੇ ਲਈ ਜਥੇਦਾਰ ਸਾਹਿਬਾਨਾਂ ਨੂੰ ਸੋਚਣਾ ਚਾਹੀਦਾ, ਨਹੀਂ ਤੇ ਆਉਣ ਵਾਲੇ ਸਮੇਂ 'ਚ ਮੈਂ ਤਾਂ ਪਹਿਲਾਂ ਭਵਿੱਖ ਦੀ ਅਪੀਲ ਕਰਤੀ ਹੈ, ਬੇਨਤੀ ਕਰਤੀ ਹੈ ਕਿ ਅੱਜ ਗਿਆਨੀ ਗੁਰਮੁਖ ਸਿੰਘ ਤੇ ਗਿਆਨੀ ਗੁਰਬਚਨ ਸਿੰਘ ਨੂੰ ਤੁਸੀਂ ਕਟਹਿਰੇ 'ਚ ਖੜਾ ਕਰ ਲਿਆ ਤੇ ਕੱਲ ਨੂੰ ਇਹ ਸਮਾਂ ਵੀ ਕਦੇ ਸਵਾਲ ਕਰ ਸਕਦਾ ਤੁਹਾਡੇ ਤੇ ਕਿ ਤੁਸੀਂ ਸੁਖਬੀਰ ਸਿੰਘ ਬਾਦਲ ਲਈ ਨਰਮਾਈ ਕਿਉਂ ਵਰਤੀ।
ਜੀ। ਹੂੰ। ਬਾਗੀ ਧੜੇ ਦੀ ਗੱਲ ਕਰ ਲਈ, ਸ਼੍ਰੋਮਣੀ ਅਕਾਲੀ ਦਲ ਜਿਹੜਾ ਬਾਗੀ ਧੜਾ ਇੱਕ ਪਾਸੜ ਹੋਇਆ ਧੜਾ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਬੱਜਰ ਕੁਤਾਹੀਆਂ ਹੋਈਆਂ ਨੇ, ਅਸੀਂ ਉਸ ਕੁਤਾਹੀਆਂ ਦੇ ਹਿੱਸੇਦਾਰ ਰਹੇ ਹਾਂ, ਭਾਗੀਦਾਰ ਰਹੇ ਹਾਂ, ਪਰ ਉਹਦਾ ਪਛਤਾਵਾ ਕਰਨ ਦੇ ਲਈ ਅਸੀਂ ਇੱਕ ਧੜਾ ਬਣਾਇਆ ਸੀ, ਸੁਧਾਰ ਕਰਨ ਦੇ ਲਈ ਧੜਾ ਬਣਾਇਆ ਸੀ ਇੱਕ ਅਸੀਂ।
ਨਹੀਂ, ਉਹ ਤਾਂ ਸੱਤਾ ਲੈਣ ਵਾਸਤੇ ਬਣਾਇਆ, ਕੋਈ ਸੁਧਾਰ ਕਰਨ ਲਈ ਧੜੇ ਥੋੜੀ ਬਣਦੇ ਆ।
ਹੂੰ।
ਉਹ ਤਾਂ ਸੱਤਾ ਲੈਣ ਵਾਸਤੇ ਬਣਾਇਆ ਸੀ ਉਹਨਾਂ ਨੇ।
ਜੀ।
ਸੁਧਾਰ ਕਰਨਾ ਹੁੰਦਾ ਤਾਂ ਉਹ ਛੱਡ ਕੇ ਵਾਪਸ ਛੱਡ ਕੇ ਚਲੇ ਗਿਆ ਢੀਂਡਸਾ ਪਰਿਵਾਰ, ਮੁੜ ਕੇ ਫਿਰ ਜਾ ਕੇ ਸੁਖਬੀਰ ਦੇ ਪੈਰਾਂ 'ਚ ਬਹਿ ਗਿਆ।
ਹੂੰ। ਜੀ।
ਜਿਨ੍ਹਾਂ ਨੇ ਆਥੜੀ ਪੁਣਾ ਕੀਤਾ ਹੋਵੇ ਨਾ, ਸੀਰੀ ਪੁਣਾ, ਉਹ ਮਾਲਕ ਬਹੁਤ ਘੱਟ ਬਣਦੇ ਆ। ਉਹਨਾਂ ਨੂੰ ਬੜਾ ਉਹ ਜਜ਼ਬਾ ਮਤਲਬ ਇੱਥੋਂ ਨਿਕਲ ਕੇ ਕਰਨਾ, ਤੇ ਇਹਨਾਂ ਨੇ ਤਾਂ ਮੁੜ ਕੇ ਉਹਨਾਂ ਦਾ ਹੀ ਸੁਖਬੀਰ ਦਾ ਹੀ ਆਥੜੀ ਪੁਣਾ ਫਿਰ ਸੀਰੀ ਪੁਣਾ ਕਰਨ ਵਾਸਤੇ ਚਲੇ ਗਏ।
ਹੂੰ।
ਇਹਨਾਂ ਨੇ ਸੁਧਾਰ ਕਾਹਦਾ ਕਰਨਾ ਸੀਗਾ? ਇਹ ਤਾਂ ਫਿਰ ਦੁਬਾਰਾ ਚਲੇ ਗਏ ਸੀ, ਉਹ ਫਿਰ ਸੀਟ ਨਹੀਂ ਮਿਲੀ ਤੇ ਫਿਰ ਆ ਗਏ ਉਸ ਗੱਲ ਤੇ। ਮੈਂ ਇਸ ਗੱਲ ਤੇ ਅਸੀਂ ਤਾਂ ਸਾਥ ਵੀ ਦਿੱਤਾ ਸੀ ਇਹਨਾਂ ਦਾ ਵੀ ਚੱਲ ਜੇ ਪਾਸੇ ਨਿਕਲ ਆ ਤੇ ਸ਼ਾਇਦ ਹੀ ਕੁਛ ਕਰ ਲੈਣ। ਅਸੀਂ ਤਾਂ ਅਕਾਲ ਤਖਤ ਤੇ ਵੀ ਗਏ ਇਹਨਾਂ ਦੇ ਨਾਲ, ਸੁਖਦੇਵ ਸਿੰਘ ਢੀਂਡਸਾ ਦੇ ਢੀਂਡਸਾ ਦੇ ਨਾਲ ਅਸੀਂ ਤਾਂ ਅਕਾਲ ਤਖਤ ਤੇ ਵੀ ਗਏ।
ਜੀ।
ਇਹ ਤਾਂ ਅਰਦਾਸ ਕਰਕੇ ਫਿਰ ਭੱਜ ਗਏ ਉੱਥੇ ਅਕਾਲ ਤਖਤ ਤੇ ਅਰਦਾਸ ਕੀਤੀ ਵੀ ਮੁੜ ਕੇ ਨਹੀਂ ਅਸੀਂ ਮਤਲਬ ਅਸੀਂ ਐਸਾ ਕਰਾਂਗੇ, ਮੁੜ ਕੇ ਜਾ ਕੇ ਸੁਖਬੀਰ ਦੇ ਪੈਰਾਂ 'ਚ ਬਹਿ ਗਏ।
ਜੀ। ਹੂੰ।
ਉਹ ਦੋ ਹੀ ਸ਼ਬਦ ਵਰਤਨੇ ਉਦੋਂ, ਕਹਿੰਦੇ ਪੰਥ ਦੇ ਵਡੇਰੇ ਹਿੱਤਾਂ ਲਈ। ਜਿਵੇਂ ਸਰਨਾ ਪਰਿਵਾਰ ਸਾਰੀ ਉਮਰ ਗਾਲਾਂ ਕੱਢਦੇ ਰਹੇ ਤੇ ਮੁੜ ਕੇ ਜਾ ਕੇ ਘਰੇ ਸੱਦ ਕੇ ਤੇ ਬਹਿ ਕੇ ਕਹਿੰਦੇ ਜੀ ਪੰਥ ਦੇ ਵਡੇਰੇ ਹਿੱਤਾਂ ਲਈ ਅਸੀਂ ਜਿਹੜਾ ਹੁਣ ਸੁਖਬੀਰ ਦੇ ਨਾਲ ਆ ਗਏ ਹਾਂ।
ਹੂੰ। ਹੂੰ।
ਪਹਿਲਾਂ ਮਣ ਮਣ ਦੀਆਂ ਗਾਲਾਂ, ਕੁਆਂਟਲ ਕੁਆਂਟਲ ਦੀਆਂ ਗਾਲਾਂ ਕੱਢਣ ਤੇ ਮੁੜ ਕੇ ਕਹਿਣ ਪੰਥ ਦੇ ਵਡੇਰੇ ਹਿੱਤਾਂ ਲਈ ਅਸੀਂ ਆ, ਪਤਾ ਨਹੀਂ ਉਹ ਵਡੇਰੇ ਹਿੱਤ ਕਿਹੜੇ ਆ, ਆਹੀ ਹਿੱਤ ਜਿਹੜਾ ਜੋ ਕੁਛ ਕੀਤਾ।
ਹੂੰ ਹੂੰ ਜੀ
ਇਸ ਕਾਰਨ ਕਰਕੇ ਮੈਂ ਤਾਂ ਸਿਰਫ ਇੰਨਾ ਕਹਿਣਾ ਚਾਹੁੰਦਾ ਵਾਂ ਕਿ ਮੁੜ ਕੇ ਮੌਕਾ ਦੇਣ ਵਾਲੀ ਗੱਲ ਆ ਵੀ ਰਹਿੰਦਾ ਖੁੰਦੀ ਕਸਰ ਜਿਹੜੀ ਆ ਦੁਬਾਰਾ ਕੱਢ ਦਿਓ, ਦਸ ਦਿਨ ਬਰਤਨ ਸਾਫ਼ ਕਰਕੇ, ਦਸ ਦਿਨ ਪਾਠ ਸੁਣ ਕੇ, ਅਰਦਾਸ ਕਰਕੇ ਤੇ ਮੁੜ ਕੇ ਕਰ ਦਿਓ, ਕਿਉਂਕਿ ਉਹਨਾਂ ਨੇ ਦਿਲੋਂ ਰਿਅਲਾਈਜ਼ ਨਹੀਂ ਕੀਤਾ। ਜੇ ਦਿਲੋਂ ਗੁਨਾਹ ਆਪ ਮੰਨਦੇ, ਦਿਲੋਂ ਗੁਨਾਹ ਮੰਨਦੇ, ਠੀਕ ਹੈ ਨਾ,
ਜੀ ਉਹਦਾ ਕਹਿੰਦੇ ਨਿਮਾਣੇ ਸਿੱਖ ਬਣ ਕੇ ਅਸੀਂ ਸਜ਼ਾ ਭੁਗਤਣ ਆਏ ਅਕਾਲ ਤਖਤ ਸਾਹਿਬ।
ਉਹ ਸਾਰਾ ਕੁਝ ਪੰਥ ਨੇ ਦੇਖਿਆ, ਕੌਮ ਨੇ ਦੇਖਿਆ, ਤੁਸੀਂ ਵੀ ਦੇਖਿਆ ਵਾ।
ਹੂੰ
ਨਿਮਾਣਿਆਂ ਵਾਲੀ ਗੱਲ ਕਿਹੜੀ ਹੁੰਦੀ ਆ ਤੇ ਜਿਹੜੀ ਹੈਗੀ ਆ ਸੇਵਾਦਾਰਾਂ ਵਾਲੀ ਕਿਹੜੀ ਹੁੰਦੀ, ਉਹ ਸਾਰਾ ਕੁਛ ਆ। ਹੁਣ ਮੈਂ ਉਹਦੇ ਬਾਰੇ ਬਾਹਲਾ ਕੁਛ ਕਹਾਂ ਤਾਂ ਉਹ ਚੰਗੀ ਗੱਲ ਨਹੀਂ।
ਹੂੰ ਜੀ।
ਮੈਂ ਤਾਂ ਇਹੀ ਦੁਬਾਰਾ ਅਪੀਲ ਕਰਦਾ, ਉਹ ਪੰਥ ਦੇ ਕੌਮ ਲਈ ਕਿਤੇ ਰਹੋ ਦੁਨੀਆ 'ਚ, ਪੰਥ ਦੇ ਕੌਮ ਦੀ ਗੱਲ ਕਰੋ, ਧਰਮ ਦੀ ਗੱਲ ਕਰੋ, ਆਪਣੀ ਗੁਰਸਿੱਖੀ ਗੁਰੂ ਸਾਹਿਬ ਨੇ ਸਾਡੇ ਤੋਂ ਸਰਬੰਸ ਵਾਰਿਆ, ਅਸੀਂ ਉਹ ਗੁਰੂ ਸਾਹਿਬ ਦੇ ਨਾਲ ਜਿਹੜਾ ਇਮਾਨਦਾਰੀ ਦੇ ਨਾਲ ਗੁਰੂ ਨੂੰ ਸਮਰਪਿਤ ਹੋ ਕੇ ਕੰਮ ਕਰੀਏ।
ਜੀ ਹੂੰ ਜੀ।
ਇੱਦਾਂ ਸਭ ਨੂੰ ਆਸੇ ਪਾਸਿਓਂ ਫੜ ਕੇ ਗੁਰੂ ਗ੍ਰੰਥ ਪੰਥ ਵਾਲੇ ਪਾਸੇ ਲਿਆਓ, ਗੁਰੂ ਗ੍ਰੰਥ ਪੰਥ ਨਾਲ ਜੁੜੋ। ਸਾਡਾ ਕੇਂਦਰੀ ਸਥਾਨ ਸੱਚਖੰਡ ਸ੍ਰੀ darbar sahib ਆ ਤੇ ਸਾਡਾ ਸਿੱਖ ਪ੍ਰਭੂ ਸੱਤਾ ਦਾ ਕੇਂਦਰ ਅਕਾਲ ਤਖਤ ਸਾਹਿਬ ਆ, ਤੇ ਇੱਕ ਗੁਰੂ ਕੇ ਨਿਸ਼ਾਨ ਸਾਹਿਬ ਥੱਲੇ ਅਸੀਂ ਇਕੱਠੇ ਹੋ ਕੇ ਤੇ ਗੁਰੂ ਦੀ ਗੱਲ ਜਿਹੜੀ ਕਰੀਏ ਤੇ ਜਿਹੜੇ ਗੁਨਾਹਗਾਰ ਨੇ ਉਹਨਾਂ ਨੂੰ ਅਸੀਂ ਦਰਕਨਾਰ ਪਾਸੇ ਕਰਕੇ, ਜਿਨ੍ਹਾਂ ਨੇ ਪੰਥ ਤੇ ਕੌਮ ਦਾ ਘਾਣ ਕੀਤਾ ਉਹਨਾਂ ਨਾਲ ਨਹੀਂ, ਜਿਵੇਂ ਏਕਤਾ ਕਹਿ ਦਿੰਦੇ ਵੀ ਏਕਤਾ ਏਕਤਾ, ਉਹਨਾਂ ਨਾਲ ਨਹੀਂ ਜਿਨ੍ਹਾਂ ਨੇ ਏਡੇ ਵੱਡੇ ਗੁਨਾਹ ਕਰਕੇ ਪੰਥ ਤੇ ਕੌਮ ਦਾ ਘਾਣ ਕੀਤਾ, ਉਹਨਾਂ ਨਾਲ ਕਾਹਦੀ ਏਕਤਾ?
ਹੂੰ
ਏਕਤਾ ਦਾ ਕੋਈ ਮਿਆਰ ਹੁੰਦਾ, ਏਕਤਾ ਦੇ ਕੋਈ ਮਾਪਦੰਡ ਹੁੰਦੇ ਆ, ਕੋਈ ਐਵੇਂ ਥੋੜ੍ਹੀ ਉਹਨਾਂ ਦੇ ਨਾਲ ਜਿੰਨਾ ਇੰਨਾ ਕੌਮ ਦਾ ਨੁਕਸਾਨ ਕਰਤਾ, ਘਾਣ ਕਰਤਾ, ਮੁੜ ਕੇ ਉਹਨਾਂ ਨਾਲ ਕਾਹਦੀ ਏਕਤਾ ਉਹਨਾਂ ਨਾਲ। ਤੇ ਇਸ ਕਾਰਨ ਕਰਕੇ ਦੂਜੇ ਬਾਕੀ ਸਭ ਨੂੰ ਮੈਂ ਬੇਨਤੀ ਕਰਦਾ ਜਿਹੜੇ ਪੰਥ ਦੇ ਕੌਮ ਦਾ ਦਰਦ ਰੱਖਦੇ ਆ, ਗੁਰੂ ਗ੍ਰੰਥ ਪੰਥ ਦੀ ਸ਼ਰਨ ਆਈਏ ਤੇ ਗੁਰੂ ਗ੍ਰੰਥ ਪੰਥ ਦੇ ਵਾਸਤੇ, ਸਮਾਜ ਦੇ ਵਾਸਤੇ ਜਿਹੜਾ ਹੈਗਾ ਚੜ੍ਹਦੀ ਕਲਾ ਲਈ ਕੰਮ ਕਰੀਏ।
ਜੀ
ਤਾਂ ਹੀ ਜਿਹੜੇ ਅਰਦਾਸ 'ਚ ਅਸੀਂ ਰੋਜ਼ ਕਹਿੰਦੇ ਖਾਲਸੇ ਕੇ ਬੋਲ ਬਾਲੇ, ਉਹ ਤਾਂ ਹੀ ਬੋਲ ਬਾਲੇ ਹੋਣਗੇ ਜੇ ਸੁਖਬੀਰ ਵਰਗਿਆਂ ਦਾ ਹੀ ਸਿਰੀ ਪੁਣਾ ਕਰਨਾ, ਹੱਥੜੀ ਪੁਣਾ ਕਰਨਾ, ਫਿਰ ਖਾਲਸੇ ਕੇ ਬੋਲ ਬਾਲੇ ਨਹੀਂ ਹੁੰਦੇ।
ਹੂੰ ਜੀ
ਹਾਂ, ਤੁਹਾਨੂੰ ਚਾਰ ਚੋਪੜੀਆਂ ਜ਼ਰੂਰ ਮਿਲ ਸਕਦੀਆਂ ਕਿਤੇ।
ਜੀ ਧੰਨਵਾਦ ਤੁਸੀਂ ਸਮੇਂ ਦੇ ਵਿੱਚੋਂ ਸਮਾਂ ਦਿੱਤਾ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਅਕਾਲੀ ਦਲ ਦੀ ਅੱਜ ਪੇਸ਼ੀ ਹੁੰਦੀ ਹੈ ਸ੍ਰੀ ਅਕਾਲ ਤਖਤ ਸਾਹਿਬ ਸਮੁੱਚੀ ਲੀਡਰਸ਼ਿਪ ਦੀ, ਉਹਨੂੰ ਲੈ ਕੇ baljeet singh daduwal ਦੇ ਨਾਲ ਵਾਰਤਾਲਾਪ ਕੀਤੀ ਹੈ। ਇਹਨਾਂ ਨੇ ਆਪਣੇ ਤਰਕ ਤੋਂ ਜਿਹੜਾ ਵਿਚਾਰ ਰੱਖਿਆ ਕਿ ਜਿਵੇਂ ਸਜ਼ਾ sukhbir badal ਨੂੰ ਖਾਸ ਕਰਕੇ ਜਿਹੜੀ ਦਿੱਤੀ ਗਈ ਆ, ਉਹ ਸਜ਼ਾ ਦੇ ਨਾਲ ਸਹਿਮਤ ਨਹੀਂ ਹੈ। ਇਹਨਾਂ ਨੇ ਗੱਲ ਕਹੀ ਹੈ ਕਿ ਜਿਹੜੇ ਸਜ਼ਾ ਦੇ ਉਹ ਭਾਗੀਦਾਰ ਨੇ, ਉਹ ਸਜ਼ਾ ਉਹਨਾਂ ਨੂੰ ਦਿੱਤੀ ਨਹੀਂ ਗਈ। ਅੱਗੇ ਜਾ ਕੇ ਹੁੰਦਾ ਕੀ ਹੈ ਇਹ ਸਮੇਂ ਨੇ ਦੱਸ ਦੇਣਾ। ਜੁੜੇ ਰਹੋ nirpakh post ਦੇ ਨਾਲ। ਮੈਂ ਸਿਮਰਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਾਨ ਦੇ ਨਾਲ। ਧੰਨਵਾਦ।